ਇਹ ਬਾਦਸ਼ਾਹਾਂ ਦਾ ਬਾਦਸ਼ਾਹ, ਸਭ ਉਸ ਦੀ ਭਸਮ ਦੇ ਭਸਮ ਧਾਰੀ ਨੇ ਕਿ shiv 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 ਕਰਦਾ ਨਵਾਂ ਸ਼ਹਿਰ, ਤੇ ਧੰਨ ਉਹ ਨੇ ਜਿਹੜੇ shiv ਦੇ ਪੁਜਾਰੀ ਨੇ, ਧੰਨ ਉਹ ਨੇ ਜਿਹੜੇ shiv ਦੇ ਪੁਜਾਰੀ ਨੇ। ਸਤਿ ਸ਼੍ਰੀ ਅਕਾਲ, ਹਰ ਹਰ ਮਹਾਦੇਵ। PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh Suri, ਔਰ ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਅੱਜ ਬਹੁਤ ਹੀ ਪਵਿੱਤਰ ਦਿਨ ਹੈ, ਮਹਾਸ਼ਿਵਰਾਤਰੀ ਹੈ, ਔਰ ਸੱਚੀ ਗੱਲ ਕਹਾਂ ਤਾਂ ਪੂਰਾ ਸ਼ਹਿਰ ਅੱਜ ਪਵਿੱਤਰ ਹੋਇਆ ਪਿਆ। ਮੈਂ ਕਿਉਂ ਕਹਿ ਰਿਹਾ? ਕਿਉਂਕਿ ਸ਼ਹਿਰ ਦੇ ਕੋਨੇ-ਕੋਨੇ 'ਚ, ਨੁੱਕ ਐਂਡ ਕਰੈਨੀ ਦੀ ਗੱਲ ਕਰੀਏ, ਹਰ ਪਾਸੇ ਜਿਹੜੇ langer ਲੱਗੇ ਹੋਏ ਆ। ਔਰ ਇਹ ਕੋਈ ਧਾਰਮਿਕ ਤਿਉਹਾਰ ਨਹੀਂ, ਇਹ ਏਕਤਾ ਦੀ ਗੱਲ ਹੈ, ਇਹ ਪਿਆਰ ਦੀ ਗੱਲ ਹੈ, shiv ਨੂੰ ਪਿਆਰ ਕਰਨ ਦੀ ਗੱਲ ਹੈ। ਔਰ shiv ਮਹਾਦੇਵ ਦੀ ਗੱਲ ਕਰੀਏ ਕਿ वो जो हर पल मेरे साथ है वो कोई और नहीं मेरे भोलेनाथ है, जो हर पल मेरे साथ है कोई और नहीं मेरे भोलेनाथ है। ਸਾਥੀਓ, shiv ਸ਼ੰਕਰ ਭੋਲੇ ਭੰਡਾਰੀ ਦੀ ਗੱਲ ਕਰੀਏ, ਨੀਲਕੰਠ ਭੋਲੇ ਭੰਡਾਰੀ ਦੀ ਗੱਲ ਕਰੀਏ, ਤਾਂ ਉਹ ਤਿਆਗੀ ਨੇ, ਵੈਰਾਗੀ ਨੇ, ਉਹ ਦਿਆਲੂ ਨੇ, ਉਹ ਅਧਿਆਤਮਿਕ ਊਰਜਾ ਅਸੀਂ ਕਿਵੇਂ ਜਗਾਣੀ ਹੈ ਉਸ ਗੱਲ ਦੇ ਪ੍ਰਤੀਕ ਨੇ। ਔਰ ਪੂਰੇ ਸ਼ਹਿਰ ਦੀ ਗੱਲ ਕਰੀਏ ਤਾਂ ਕੋਨੇ-ਕੋਨੇ ਜਿਹੜੇ shiv ਦੇ ਪੁਜਾਰੀ, shiv ਦੇ ਸੇਵਾਦਾਰ ਸਾਡੇ ਰੀਅਲ ਹੀਰੋ ਨੇ। ਅੱਜ ਦੇ ਦਿਨ ਸਾਡੇ ਰੀਅਲ ਹੀਰੋ ਨੇ। ਪਿਆਰ, ਏਕਤਾ, ਜੋ ਆਪਣਾਪਨ ਨਜ਼ਰ ਆ ਰਿਹਾ ਕੱਲੀ ਕੱਲੀ ਗਲੀ, ਕੱਲੀ ਕੱਲੀ ਨੁੱਕੜ 'ਚ, ਉਹ ਤੁਹਾਨੂੰ ਤਸਵੀਰਾਂ 'ਚ ਪੂਰੇ ਸ਼ਹਿਰ 'ਚ ਦਿਖਾਣੀਆਂ। ਔਰ ਧੰਨ ਨੇ ਸਾਰੇ ਸੇਵਾਦਾਰ, ਕਿਉਂਕਿ ਇਹ shiv ਨੂੰ ਡੈਡੀਕੇਟਡ ਹੋ ਕੇ ਅੱਜ ਸੇਵਾ ਨਿਭਾ ਰਹੇ ਆ, ਔਰ ਜੋ ਤਿਲ ਫੁੱਲ ਇਹ ਪਾ ਸਕਦੇ ਆ ਉਹ ਇਹਨਾਂ ਨੇ ਪਾਇਆ ਸੀ। ਪਹਿਲਾ ਸਮੇਂ ਤੁਹਾਨੂੰ ਦੱਸ ਦਈਏ ਕਿ ਨਹਿਰੂ ਗੇਟ ਤੇ ਮੌਜੂਦ ਆ, 32 ਬਾਈਟਸ ਦੇ ਬਾਹਰ, ਐਸਜੀ ਹੋਟਲ ਐਸਜੀ ਦੇ ਬਾਹਰ ਮੌਜੂਦ ਆ। ਚਲੋ ਰਲ ਮਿਲ ਕੇ ਸਾਰੇ ਅਸੀਂ ਯੋਗਦਾਨ ਕਰਦੇ ਆ ਤੇ ਇੱਥੇ langer ਚੱਲ ਰਿਹਾ। ਔਰ ਇਸੇ ਤਰੀਕੇ ਤੁਹਾਨੂੰ ਪੂਰੇ ਸ਼ਹਿਰ ਦੀਆਂ ਤਸਵੀਰਾਂ ਦਿਖਾਣੀ ਜਿੱਥੇ ਵੱਖੋ ਵੱਖ ਥਾਵਾਂ ਤੇ langer ਚੱਲ ਰਿਹਾ। ਔਰ ਫਿਰ ਤੋਂ ਕਹਿ ਰਿਹਾ ਕਿ ਧੰਨ ਨੇ ਸੇਵਾਦਾਰ ਔਰ ਧੰਨ ਇਹਨਾਂ ਦੀ ਸੇਵਾ, ਧੰਨ ਇਹਨਾਂ ਦਾ shiv ਸ਼ੰਕਰ ਭੋਲੇ ਭੰਡਾਰੀ ਦੇ ਲਈ ਪ੍ਰੇਮ, ਔਰ ਇਹਨਾਂ ਨੂੰ ਪ੍ਰਣਾਮ ਹੈ ਮੇਰਾ, ਸਾਰੇ ਸੇਵਾਦਾਰਾਂ ਨੂੰ ਪ੍ਰਣਾਮ ਹੈ ਮੇਰਾ, ਕਿਉਂਕਿ ਆਹ ਜੋ ਪਿਆਰ, ਜੋ ਮੁਹੱਬਤ ਤੁਸੀਂ ਦੇਖ ਰਹੇ ਹੋ, ਜੋ ਸੇਵਾ ਦੀ ਭਾਵਨਾ ਹੈ, ਇਹ ਦਿਲ ਨੂੰ ਟੰਬਦੀ ਔਰ ਪੂਰਾ ਸ਼ਹਿਰ shiv ਦੀ ਰੂਹਾਨੀਅਤ ਵਿੱਚ ਰੰਗਿਆ ਗਿਆ। ਤੁਹਾਨੂੰ ਪੂਰੇ ਸ਼ਹਿਰ ਦੀਆਂ ਤਸਵੀਰਾਂ ਦਿਖਾਉਂਦੇ। ਪਹਿਲੀ ਤਸਵੀਰ ਅਸੀਂ ਫੱਟੀ ਬਸਤਾ ਚੌਂਕ 32 ਬਾਈਟਸ ਅਤੇ ਐਸਜੀ ਹੋਟਲ ਦੇ ਸਾਹਮਣੇ ਦਿਖਾ ਰਹੇ ਹਾਂ। ਕਰਨ ਪਾਠਕ ਆਪਣੇ ਭਰਾ ਨੇ ਨਾਲ ਆ। ਕਰਨ, ਕੀ ਕਹੋਗੇ?
ਸੂਰੀ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਸ਼ਹਿਰ ਦੇ ਜਿੰਨੇ ਵੀ langer ਆ ਸਭ ਨੂੰ ਦਿਖਾ ਰਹੇ ਆ ਕਿ ਲੋਕਾਂ ਦੇਖੋ ਕਿੰਨੀ ਉਤਸ਼ਾਹ ਆ।
ਹਾਂ,
ਭੋਲੇ ਸ਼ੰਕਰ ਜੀ ਦੀ ਕਿਰਪਾ ਦੇ ਨਾਲ ਲੋਕ ਕਿੰਨਾ ਹੀ ਖੁਸ਼ ਨੇ।
ਅੱਛਾ, ਉਹ ਵੀ ਲੋਕ ਸਾਡੇ ਲਈ ਧੰਨ ਭਾਗ ਹੈ ਕਿਉਂਕਿ ਉਹ ਆ ਰਹੇ ਨੇ, ਸਮਾਂ ਕੱਢ ਕੇ ਆ ਰਹੇ ਨੇ।
ਆ ਰਹੇ ਨੇ ਸਰ, ਆ ਰਹੇ ਨੇ, ਆ ਰਹੇ ਨੇ। ਇੱਥੇ ਦੇਖੋ ਜਿਸ ਤਰ੍ਹਾਂ ਭਟੂਰਿਆਂ ਦਾ langer, ਠੰਡੇ ਦਾ langer, ਖੀਰ ਦਾ langer, ਪਾਣੀ ਦਾ langer ਚੱਲ ਰਿਹਾ ਤੇ ਲੋਕ ਕਿੰਨੇ ਉਤਸ਼ਾਹ ਦੇ ਨਾਲ ਖਾ ਰਹੇ ਨੇ।
ਅੱਛਾ, ਮੈਂ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਤੁਸੀਂ ਮੈਨੂੰ ਵੀ ਮੌਕਾ ਦਿੱਤਾ ਭੋਗ ਲਵਾਉਣ ਦਾ, ਤੇ ਇਹ ਭਰਾਵਾਂ ਦਾ ਪਿਆਰ ਹੁੰਦਾ।
ਬਹੁਤ ਜ਼ਿਆਦਾ ਸਰ।
ਮਤਲਬ ਸਭ ਦੇ ਸਹਿਯੋਗ ਦੇ ਨਾਲ ਹੋ ਰਿਹਾ ਆ। ਠੀਕ ਹੈ ਜੀ, ਕਿ ਲੋਕ ਇੰਨੇ ਉਤਸ਼ਾਹ ਦੇ ਨਾਲ ਆ ਰਹੇ ਨੇ, ਪੂਰੇ ਸ਼ਹਿਰ 'ਚ ਲੰਗਰ ਲੱਗਿਆ ਆ।
ਖੁਸ਼ੀ ਵਾਲੀ ਗੱਲ ਇਹ ਕਿ ਜਦੋਂ ਬੱਚਿਆਂ ਨੂੰ ਅੱਜ ਬੇਟਾ ਆਪਣਾ ਇਹਨੂੰ ਠੰਡਾ ਪੀਂਦਾ ਦੇਖ ਰਿਹਾ, ਬੜੀ ਰੂਹ ਖੁਸ਼ ਹੁੰਦੀ ਹੈ।
ਬਹੁਤ ਬਹੁਤ ਜੀ ਆਪਣੀ ਰੂਹ ਖੁਸ਼ ਹੁੰਦੀ ਆ ਜੀ।
ਹਾਂ
ਭੋਲੇ ਸ਼ੰਕਰ ਦੀ ਕਿਰਪਾ ਨਾਲ ਸਾਰੇ ਖਾ ਰਹੇ ਆ ਜੀ।
ਜੀ। ਬੇਟਾ, ਕੀ ਨਾਂ ਤੁਹਾਡਾ?
ਤੇਜ ਕੁਮਾਰ।
ਤੇਜ ਕੁਮਾਰ। ਉੱਦਾਂ ਤੇਜ਼ੀ ਰੱਖਣੀ ਆ, ਪਰ ਉਹ ਤੇਜ਼ੀ ਨਹੀਂ ਰੱਖਣੀ, ਠੀਕ ਹੈ? ਸ਼ਿਵ ਸ਼ੰਕਰ ਭੋਲੇ ਭੰਡਾਰੀ ਤੈਨੂੰ ਬਲੈਸ ਕਰਨ। ਖੁਸ਼ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਅਤੇ ਇੱਕ ਗੱਲ ਮੈਂ ਹੋਰ ਸੁਣੀ ਆ, ਤੁਹਾਡੀ ਧੜਕਣ ਕੁਛ ਕਹਿੰਦੀ ਆ, ਕੀ ਕਹਿੰਦੀ ਪੁੱਛੋ।
ਹਰ ਹਰ ਮਹਾਦੇਵ,
ਸਮਝ ਗਿਆ, ਧੜਕਣ ਕੀ ਕਹਿੰਦੀ ਆ?
ਹਰ ਹਰ ਮਹਾਦੇਵ।
ਕਹਿਣਾ ਕੁਛ ਕਹੇ ਤੁਮ ਹਰ ਹਰ ਮਹਾਦੇਵ ਕਹਦੇ।
ਹਰ ਹਰ ਮਹਾਦੇਵ।
ਠੀਕ ਹੈ। ਕਿ ਸ਼ਿਵਰਾਤਰੀ ਦਾ ਅਸਲੀ ਮਤਲਬ ਸ਼ਿਵ ਦੇ ਭਗਤ ਸਮਝਦੇ ਨੇ। ਔਰ ਇਹ ਦੂਜਾ ਸਟਾਪ ਹੈ। ਇਹ ਤਸਵੀਰਾਂ ਅਸੀਂ ਤੁਹਾਨੂੰ ਅਰਬਨ ਠੇਕੇ ਦੇ ਬਾਹਰ ਤੋਂ ਦਿਖਾ ਰਹੇ ਹਾਂ। ਕਰਨ ਹੋਣੀ ਨਾਲ ਨੇ। ਕਰਨ, ਬਹੁਤ ਬਹੁਤ ਮੁਬਾਰਕਾਂ ਸ਼ਿਵਰਾਤਰੀ ਦੀਆਂ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ ਸ਼ਿਵਰਾਤਰੀ ਦੀਆਂ, ਤੇ ਪੂਰੇ ਇਲਾਕਾ ਵਾਸੀਆਂ ਨੂੰ, ਪੂਰੇ ਨਵਾਂਸ਼ਹਿਰ ਵਾਲਿਆਂ ਨੂੰ ਇਸ ਪਾਵਨ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਸ਼ਿਵਰਾਤਰੀ ਦੀਆਂ ਸਾਰਿਆਂ ਨੂੰ।
ਅੱਛਾ, ਆਪਣੇ ਭਾਵ ਕਰੋ ਪ੍ਰਗਟ।
ਬਾਕੀ ਸਰ ਹਰ ਹਰ ਮਹਾਦੇਵ ਜੀ।
ਹਰ ਹਰ ਮਹਾਦੇਵ। ਔਰ ਮੈਂ ਨਾ ਪੂਰਾ ਸ਼ਹਿਰ ਘੁੰਮ ਕੇ ਆਇਆ, ਹੁਣ ਅਸੀਂ ਇੱਧਰ ਵਾਪਸ ਜਾਣਾ। ਪੂਰਾ ਸ਼ਹਿਰ ਇਉਂ ਲੱਗ ਰਿਹਾ ਕਿ ਜਿਵੇਂ ਸ਼ਿਵ ਦੇ ਰੰਗ 'ਚ ਰੰਗਿਆ ਗਿਆ।
ਪੂਰਾ ਸ਼ਹਿਰ ਰੰਗਿਆ ਜੀ, ਪੂਰਾ ਸ਼ਹਿਰ ਇਦਾਂ ਹੀ ਆ ਜੀ।
ਔਰ ਤੁਹਾਡੇ ਵਾਂਗ ਹੋਰ ਜਿਹੜੇ ਸਾਡੇ ਭੈਣ ਭਰਾ ਜਿਹਨੇ ਲੰਗਰ ਲਾਇਆ, ਸਾਰਿਆਂ ਨੂੰ ਪ੍ਰਣਾਮ, ਸਾਰਿਆਂ ਨੂੰ ਪ੍ਰਣਾਮ।
ਸਾਰਿਆਂ ਨੂੰ ਪ੍ਰਣਾਮ,
ਔਰ ਸਾਰਿਆਂ ਨੇ ਮਤਲਬ ਦਿਲ ਜਿੱਤਿਆ ਪਿਆ।
ਸਾਰਿਆਂ ਲਈ ਤਹਿ ਦਿਲੋਂ ਸ਼ੁਕਰੀਆ ਜੀ। ਇਹ ਤਾਂ ਜੀ ਇੱਕ ਆਸਥਾ ਆ ਸਾਰਿਆਂ ਦੀ ਆਪਣੇ ਆਪਣੀ ਜੀ। ਹਮ ਸਾਰੇ ਵੱਧ ਚੜ ਕੇ ਕਰਦੇ ਆ ਜੀ ਸਾਰਾ ਆਪਣਾ ਜੀ।
ਸ਼ਿਵ ਨਾਲ ਪ੍ਰੇਮ ਹੈ ਜੀ।
ਸ਼ਿਵ ਨਾਲ ਪ੍ਰੇਮ ਆ ਜੀ ਸਰ।
ਉਹ ਫਿਰ ਨੀਲਕੰਠ ਨੇ ਨਾ, ਉਹ ਸ਼ਾਂਤ ਸਰੂਪ ਵੀ ਨੇ, ਤੇ ਨਾਲ ਦੀ ਨਾਲ ਕਹਿੰਦੇ ਵੀ ਵਿਨਾਸ਼ ਕਰਨਾ, ਫਿਰ ਉਹ ਵੀ ਫਿਰ ਡਿਸਟਰੋਇਰ ਵੀ ਉਹੀ ਨੇ।
ਹਾਂਜੀ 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 ਜੀ, ਹਾਂਜੀ ਹਾਂਜੀ। ਉਹ ਵੀ ਉਹਨਾਂ ਦਾ ਡਿਸਟਰੋਇਰ ਵੀ ਹੋਈ ਨੇ ਜੀ, ਉਹਨਾਂ ਦਾ ਹੀ ਹੈ ਜੀ ਸਾਰਾ ਕੁਝ ਦਿੱਤਿਆ ਵੀ ਉਹਨਾਂ ਦਾ ਹੀ ਹੈ ਜੀ, ਸਭ ਕੁਝ ਉਹਨਾਂ ਦਾ ਹੀ ਹੈ ਜੀ।
ਅੱਛਾ, ਯੂਥ ਵੀ ਸੇਵਾ 'ਚ ਲੱਗਿਆ।
ਹਾਂਜੀ ਹਾਂਜੀ। ਤੇ ਜੀ ਬੜੇ ਖੁਸ਼ੀ ਨਾਲ ਲੱਗੇ ਹੋਏ ਨੇ ਜੀ, ਵੱਧ ਚੜਾ ਕੇ ਕਰਦੇ ਆ ਜੀ ਕੰਮ।
ਕੋਲਡ ਕਾਫੀ, ਠੰਡੇ ਰਹੋ।
ਕੋਲਡ ਕਾਫੀ ਹੈ ਜੀ, ਠੰਡੇ ਰਹੋ ਜੀ।
ਚਲੋ, ਬਹੁਤ ਸ਼ੁਕਰੀਆ।
ਸ਼ੁਕਰੀਆ ਜੀ ਤੁਹਾਡਾ ਬਹੁਤ।
ਹਰ ਹਰ ਮਹਾਦੇਵ,
ਹਰ ਹਰ ਮਹਾਦੇਵ।
ਹਰ ਹਰ ਮਹਾਦੇਵ, ਹਰ ਮਹਾਦੇਵ।
ਹਰ ਮਹਾਦੇਵ, ਹਰ ਹਰ ਮਹਾਦੇਵ।
ਆਂਟੀ, ਕੀ ਭਾਵ ਨੇ ਅੱਜ ਫਿਰ?
ਅੱਜ
ਪ੍ਰਸੰਨ ਹੋ ਰਹੀ ਰੂਹ?
ਹਾਂਜੀ, ਸ਼ਿਵ ਜੀ ਭਗਵਾਨ ਦੀ ਉਹਨਾਂ ਦੀ ਬਹੁਤ ਮਿਹਰ ਆ ਸਾਰਿਆਂ ਤੇ, ਔਰ ਸਾਰੇ ਭਗਤ ਆ ਕੇ ਬੜੀ ਸ਼ਰਧਾ ਨਾਲ
ਹਾਂਜੀ, ਬਹੁਤ ਪ੍ਰਸੰਨ।
ਅੱਛਾ, ਭਗਤ ਵੀ ਧੰਨ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਜਿਹੜੇ ਘਰੋਂ ਆ ਰਹੇ ਆ, ਜਿਹੜੇ ਸੇਵਾਦਾਰ ਇਹ ਵੀ ਧੰਨ ਨੇ,
ਆਪਣਾ। ਜੀ ਜੀ, ਹਾਂਜੀ ਹਾਂਜੀ, ਇਹਨਾਂ ਦੀ ਸਭ ਤੋਂ ਵੱਡੀ ਸੇਵਾ ਇਹਨਾਂ ਦੀ।
ਇਹ ਸਭ ਤੋਂ ਜ਼ਿਆਦਾ, ਹਾਂਜੀ,
ਹਾਂਜੀ ਜੀ ਜੀ,
ਸਾਰੇ ਸੇਵਾਦਾਰ ਪੂਰੇ ਸ਼ਹਿਰ 'ਚ, ਪੂਰੇ ਪੰਜਾਬ 'ਚ, ਪੂਰੇ ਇੰਡੀਆ, ਪੂਰੀ ਦੁਨੀਆ 'ਚ।
ਰੌਣਕਾਂ ਲਾਈਆਂ ਹੋਈਆਂ, ਹਾਂਜੀ, ਸ਼ਿਵ
ਹਾਂ,
ਉਹਨਾਂ ਦੀ ਕਿਰਪਾ ਹੋਣੀ ਚਾਹੀਦੀ ਹੈ ਭੋਲੇ ਭੰਡਾਰੀ ਨੀਲਕੰਠ।
ਜੀ ਭਗਵਾਨ ਦੀ ਕਿਰਪਾ ਨਾਲ।
ਸ਼ਿਵ ਭੋਲੇ ਭੰਡਾਰੀ ਆਪ ਕਰਾ ਰਹੇ ਨੇ।
ਹਾਂਜੀ, ਉਹੀ ਕਰਾਉਂਦੇ ਆ, ਹਾਂਜੀ, ਸਾਰਾ ਕੁਛ।
ਹਾਂਜੀ, ਉਹ ਆਪ ਕਰਾ ਰਹੇ, ਕਰਨੇ ਵਾਲੇ ਤਾਂ ਉਹੀ ਹੈ। ਹਾਂਜੀ, ਉਹੀ ਕਰਦੇ ਆ ਤੇ ਬਾਕੀ ਤਾਂ ਭਗਤ ਆਂਦੇ ਆ ਸ਼ਰਧਾ।
ਚਲੋ, ਅਸੀਂ ਤਾਂ ਉਹਨਾਂ ਦੀ ਲੋੜ 'ਚ ਹੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਚਲੋ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਹਰ ਹਰ ਮਹਾਦੇਵ।
ਤੁਹਾਡੇ ਦੇਖਦੇ ਆ PB ਬੱਤੀ ਵਾਲੇ ਅਸੀਂ, ਗਰਚਾ ਪਿੰਡ ਆ ਸਾਡੇ ਕੋਲ।
ਜੀ ਜੀ। ਉਹ ਆਂਟੀ ਜੀ, ਆਸ਼ੀਰਵਾਦ ਦਿਓ। ਗਰਚਾ ਪਿੰਡ ਇਹ ਸਾਡਾ ਮਹਿਰਮਪੁਰ ਆ,
ਹਾਂਜੀ ਹਾਂਜੀ ਹਾਂਜੀ, ਮੈਂ ਤੁਹਾਡੇ ਆਉਂਦੇ ਰਹਿੰਦੇ, ਮੈਂ ਦੇਖਦੇ ਰਹਿੰਦੇ ਅਸੀਂ ਤੁਹਾਡਾ।
ਸਾਡਾ ਮਹਿਰਮਪੁਰ, ਤੁਹਾਡਾ ਗਰਚਾ, ਗੁਆਂਢੀ ਪਿੰਡ ਦੇ।
ਹਾਂਜੀ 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 ਹਾਂਜੀ, ਬਿਲਕੁਲ।
ਜਿਹੜੇ ਸੂਰੀ ਆਉਂਦੇ ਆ ਨਾ ਸਰ, ਹਾਂਜੀ, ਉਹਨਾਂ ਦਾ ਦੇਖਦੇ ਆ।
ਹਾਂਜੀ,
ਹਾਂਜੀ, ਹਾਂ, thank you.
ਬਹੁਤ ਸ਼ੁਕਰੀਆ। ਠੀਕ ਹੈ ਮਾਤਾ ਜੀ।
ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਮੌਜਾਂ ਲੱਗੀਆਂ ਫਿਰ ਅੱਜ?
ਹਾਂਜੀ ਹਾਂਜੀ।
ਕਿਤੇ ਕੋਲਡ ਕਾਫੀ, ਕਿਤੇ ਲੱਸੀ, ਕਿਤੇ ਠੰਡਾ।
ਹਾਂਜੀ ਹਾਂਜੀ, ਸਾਰਾ ਕੁਝ ਪੀ ਜਾਂਦੇ ਆ ਬਸ।
ਹਾਂ, ਪਚਾ ਲੈਣਾ ਫਿਰ।
ਹਾਂਜੀ, ਉਹਦਾ ਘਰੇ ਜਾ ਕੇ ਲੱਗੂਗਾ ਪਤਾ।
ਚਲੋ ਠੀਕ ਹੈ, ਹਰ ਹਰ
ਹਰ ਹਰ ਮਹਾਦੇਵ। ਮਹਾਦੇਵ। ਪਰ ਇੰਸਟਾ ਤੇ ਫੋਲੋ ਕਰਦੇ ਆ।
ਚਲੋ ਠੀਕ ਹੈ, ਕਹਿੰਦਾ ਇੰਸਟਾਗ੍ਰਾਮ ਫੋਲੋ ਕਰਦੇ ਆ। ਚਲੋ ਜੀ, ਸਾਡਾ ਤੀਜਾ ਸਟਾਪ ਹੈ ਤੇ ਅਸੀਂ shiv ਮੰਦਰ, 2 ਮਿੰਟ ਕਰੀਏ।
ਆਜੋ ਵੀ ਆਜੋ।
ਚਲੋ ਜੀ, ਸਾਡਾ ਤੀਜਾ ਸਟਾਪ ਹੈ ਤੇ ਅਸੀਂ ਸਬਜ਼ੀ ਮੰਡੀ ਦੇ ਬਾਹਰ ਮੌਜੂਦ ਹਾਂ। ਰੂਹ ਪ੍ਰਸੰਨ ਹੋ ਗਈ ਇੱਥੇ ਆ ਕੇ ਔਰ ਹਰ ਸਾਲ ਇਸੇ ਤਰੀਕੇ langer ਲੱਗਦਾ ਹੈ। ਰੁਕ ਜਾਓ, ਰੁਕ ਜਾਓ ਭਾਜੀ, ਰੁਕ ਜਾਓ।
ਦੋ ਦੋ ਦੋ।
ਅੱਛਾ ਪ੍ਰਧਾਨ ਜੀ, ਮਾਹੌਲ ਬੜਾ ਅੱਛਾ ਹੈ, ਬੜੀ ਊਰਜਾ ਮਿਲ ਰਹੀ ਹੈ ਔਰ shiv ਜੀ ਨੂੰ ਤਾਂ ਦੇਖ ਕੇ ਵੈਸੇ ਹੀ ਅੰਧਕਾਰ ਦੂਰ ਹੋ ਜਾਂਦੇ ਆ ਨਾ। ਸ਼ਿਵਰਾਤਰੀ ਦੇ ਦਿਨ ਕੀ ਕਹੋਗੇ?
ਪਹਿਲਾਂ ਸਾਰੇ ਸ਼ਹਿਰ ਵਾਸੀਆਂ ਨੂੰ, ਮੈਂ ਸਬਜ਼ੀ ਮੰਡੀ ਦੇ ਆੜ੍ਹਤੀਆਂ ਨੂੰ, ਸਬਜ਼ੀ ਮੰਡੀ ਜਿੰਨੇ ਵੀ ਫੜੀ ਉਹਨਾਂ ਨਾਲ ਆ, ਸਾਨੂੰ ਸ਼ਿਵਰਾਤਰੀ ਬਹੁਤ ਬਹੁਤ ਮੁਬਾਰਕਾਂ।
ਹਰ ਹਰ ਮਹਾਦੇਵ
ਹਰ ਹਰ ਮਹਾਦੇਵ, ਬਹੁਤ ਬਹੁਤ ਮੁਬਾਰਕਾਂ।
ਜੀ।
ਇਹ ਦਿਨ ਬੜਾ ਖੁਸ਼ੀਆਂ ਭਰਿਆ ਜਾ ਹੈ, ਪਵਿੱਤਰ ਦਿਨ ਹੈ, ਹਰ ਸਾਲ ਆਉਂਦਾ ਸੀ।
ਪਵਿੱਤਰ ਦਿਨ ਹੈ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੂਰਾ ਆਪਣੇ ਜੋਸ਼ ਖਰੋਸ਼ ਨਾਲ ਮੰਡੀ ਦੀ ਐਸੋਸੀਏਸ਼ਨ, ਸਾਰੇ ਭਾਈਚਾਰੇ ਨੇ, ਜਿੰਨੇ ਵੀ ਸਾਡੀ ਫੜੀ ਭਾਈਚਾਰਾ, ਸਭ ਨੇ ਰਲ ਕੇ ਅਸੀਂ ਹਰ ਸਾਲ ਇਹ ਜਿਹੜਾ langer ਸੇਵਾ ਕਰਦੇ ਆ ਔਰ ਸਵੇਰ ਤੋਂ ਸ਼ੁਰੂ ਹੋ ਕੇ ਜਿੱਥੇ ਤੱਕ ਭੋਲੇ ਸ਼ੰਕਰ ਦੀ ਮਿਹਰ ਹੁੰਦੀ ਹੈ ਤਾਂ ਚੱਲਦਾ ਰਹਿੰਦਾ ਆ।
2 ਮਿੰਟ ਜੀ।
ਬਾਕੀ ਤੁਸੀਂ ਦੇਖ ਹੀ ਰਹੇ ਹੋ, ਤੁਹਾਡੇ ਸਾਹਮਣੇ ਹੀ ਆ।
ਅੱਛਾ, ਸੰਗਤ ਨੂੰ ਖੁਸ਼ ਦੇਖ ਕੇ ਆਪਣਾ ਮਨ ਵੀ ਖੁਸ਼ ਹੁੰਦਾ।
ਬੜਾ ਮਨ ਖੁਸ਼ ਹੁੰਦਾ ਸੀ, ਸੰਗਤ ਜੋ ਆਪਣਾ ਆ ਕੇ ਖਾਂਦੀ ਪੀਂਦੀ ਸਾਡੇ ਕੋਲ, ਅਸੀਂ ਉਹਨਾਂ ਨੂੰ ਦਿੰਦੇ ਆ, ਬੜਾ ਮਨ ਖੁਸ਼ ਹੁੰਦਾ, ਸੰਗਤ ਵੀ ਖੁਸ਼ ਹੋ ਕੇ ਜਾਂਦੀ ਆ।
ਉਹ ਪਿੱਛੇ ਭੇਜੀ ਜਾਂਦੇ, ਮੋਹਰੇ ਜਾਈ ਜਾਂਦੇ
ਉਹ ਦੇਈ ਜਾਂਦਾ, ਆਪਾਂ ਦੇਈ ਜਾਂਦੇ ਅੱਗੋਂ ਜੀ, ਸਾਨੂੰ ਦੇਈ ਜਾਂਦਾ, ਆਪਾਂ ਅੱਗੋਂ ਦੇਈ ਜਾਂਦੇ ਆ ਜੀ।
ਜੀ।
ਬਾਕੀ ਅਸੀਂ ਹੈ ਜੀ
ਬਾਕੀ ਪ੍ਰਧਾਨ ਜੀ ਦੀ ਆਵਾਜ਼ ਬੈਠੀ ਆ, ਪ੍ਰਧਾਨ ਜੀ ਦਾ ਇਸ ਵੇਲੇ ਪੂਰੀ ਜੈ ਜੈਕਾਰ ਹੋਈ ਆ।
ਅੱਛਾ, ਜੇ ਇਹ ਬੈਠੀ ਹੈ ਤਾਂ ਖੜੀ ਕਿਹੜੀ ਹੋਊਗੀ ਹੈ? ਦੇਖੋ ਕਿੰਨਾ ਖੁਸ਼ੀ ਵਾਲਾ ਮਾਹੌਲ ਹੈ। ਬਜ਼ੁਰਗ ਵੀ ਨੇ, ਮਾਈਂਡ ਤਾਂ ਨਹੀਂ ਕਰਦੇ, ਬਜ਼ੁਰਗ ਵੀ ਨੇ, ਬੱਚੇ ਵੀ ਨੇ, ਨੌਜਵਾਨ ਵੀ ਨੇ, ਯੂਥ 'ਚ ਵੀ ਨੇ ਔਰ ਸਾਰੇ ਖੁਸ਼ ਨੇ, ਪ੍ਰਸੰਨ ਆ। ਹਾਂ ਬੇਟਾ, ਹਰ ਹਰ ਮਹਾਦੇਵ।
ਹਰ ਮਹਾਦੇਵ।
ਅੱਛਾ, ਹਰ ਹਾਂ
ਆਦੀ ਕਿਰਪਾ ਆ। ਜੈ ਜੈ।
ਇਹ ਜਿਹੜਾ ਸਾਡਾ ਨਾ ਜਿਹੜਾ ਵੀ ਇਹ ਪ੍ਰੋਗਰਾਮ ਆ, ਇਹਦੇ ਜਿਹੜੇ ਸਾਡੇ ਆਰਗੇਨਾਈਜ਼ਰ ਆ ਮਿਸਟਰ ਬੋਬੀ ਜੀ ਆ, ਇਹ ਕਰਦੇ ਆ।
ਜੀ
ਬਾਕੀ ਇਸ ਤਰ੍ਹਾਂ ਦੇ ਪਿੱਛੇ ਖੜਦੇ ਆ, ਅੱਗੇ ਉਹ ਲੱਗਦੇ ਆ, ਉਹੀ ਸਾਰਾ ਅਰੇਂਜਮੈਂਟ ਕਰਦੇ ਆ। ਸਾਡਾ ਕੰਮ ਆ ਉਹਦੇ ਨਾਲ ਖੜਨਾ, ਅਸੀਂ ਪੂਰੀ ਜਿੰਨੀ ਉਹ ਸਹਾਇਤਾ ਕਰ ਸਕਦੇ ਕਰ ਦਈਦੀ ਸਾਰੇ ਮੰਡੀ ਵਾਲੇ। ਬਾਕੀ ਉਹਨਾਂ ਦਾ ਯਾਨੀ ਕੋਈ ਅਹਿਸਾਨ ਨਹੀਂ ਹੈਗਾ ਭੁੱਲਦੇ ਵੀ, ਬਾਕੀ ਜਿੰਨਾ ਉਹ ਕਰਦੇ ਇਕੱਲੇ ਹੀ ਉਹਨੇ ਪਿੱਛੇ ਲੱਗੇ ਹੋਏ ਆ। ਹੁਣ ਜਿੱਥੇ ਸਮਾਨ ਬਣ ਰਿਹਾ ਉੱਥੇ ਆਪਣੀ ਪੂਰੀ ਲੱਗੇ ਹੋਏ, ਟਾਈਮ ਕਰਦੇ ਰਹੇ ਪੂਰਾ। ਇੱਕ ਤਾਂ ਪੂਰੇ ਮਹੀਨੇ ਪਹਿਲਾਂ ਸ਼ੁਰੂ ਹੋ ਜਾਂਦੇ ਜੀ ਉਹ ਸਮਾਨ ਇਕੱਠਾ ਕਰਨਾ ਸਾਰਾ, ਉਹੀ ਆਪਣੀ ਪੂਰੀ ਮਿਹਨਤ ਨਾਲ ਕਰਦੇ ਆ। ਬਾਕੀ ਮੰਡੀ ਵਾਲੇ ਸਾਰੇ ਉਹਨਾਂ ਦੇ ਨਾਲ ਆ। ਬਾਕੀ
ਯਾਰ ਤੂੰ ਕਿ ਚਲੋ। ਅੱਛਾ, ਹਰ ਸਾਲ ਅਸੀਂ ਵੀ ਆਨੇ ਆ, ਸਾਡੀ ਵੀ ਪਾਰਟੀਸਪੇਸ਼ਨ ਤੇ ਹੁੰਦੀ ਨੱਚਣ 'ਚ, ਤੇ ਮਾੜਾ ਨੱਚ ਲਈਏ 2 ਮਿੰਟ।
ਬਿਲਕੁਲ ਜੀ, ਜ਼ਰੂਰ ਹੈ, ਸਾਰੇ ਨੱਚਣਾ, ਮੈਂ ਇਹ ਖੁਸ਼ੀ ਦਾ ਦਿਨ ਹੈ ਜੀ, ਪਵਿੱਤਰ ਨੱਚੋ।
ਚਲੋ ਆ ਜਾਓ ਫਿਰ ਜੀ, ਆਓ ਫਿਰ, ਆਓ, ਲਾ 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 ਹੁਣ ਲਾ।
ਲਾਓ ਜੀ ਲਾਓ, ਆਓ ਜੀ ਆਓ, ਲਾ ਲਈ।
ਤੇ ਆਖਰ ਪ੍ਰਧਾਨ ਜੀ ਬਹੁਤ ਆਨੰਦ ਆਇਆ ਔਰ ਆਖਰ ਸਾਰੇ ਸੇਵਾਦਾਰਾਂ ਦਾ ਧੰਨਵਾਦ, ਇੱਥੇ ਵੀ ਧੰਨਵਾਦ।
ਅੱਛਾ।
ਕਰੇ ਪ੍ਰਧਾਨ ਜੀ, ਬੜਾ ਆਨੰਦ ਆਇਆ ਔਰ ਰੂਹ ਤ੍ਰਿਪਤ ਹੋ ਗਈ। ਆਖਰ 'ਚ ਇਹ ਕਹਿਣਾ ਚਾਹੂੰਗਾ, ਤੁਹਾਡਾ ਸਾਰਿਆਂ ਦਾ ਧੰਨਵਾਦ, ਸੇਵਾਦਾਰਾਂ ਦਾ, ਔਰ ਪੂਰੇ ਸ਼ਹਿਰ 'ਚ ਜਿੱਥੇ ਵੀ ਸਾਡੇ ਭਰਾ ਲੰਗਰ ਲਾ ਕੇ ਮੌਜੂਦ ਨੇ, ਸਾਰਿਆਂ ਦਾ ਧੰਨਵਾਦ ਹੈ।
ਧੰਨਵਾਦ ਜੀ, ਧੰਨਵਾਦ, ਤੁਹਾਡਾ ਆਉਣ ਤੇ ਬਹੁਤ ਧੰਨਵਾਦ। ਤੁਸੀਂ ਆਏ ਹੋ, ਸਾਡਾ ਤੁਸੀਂ ਕਵਰੇਜ ਕੀਤਾ ਆ ਕੇ, ਸਾਰੇ ਸ਼ਹਿਰ 'ਚ ਕਵਰੇਜ ਕਰ ਰਹੇ ਹੋ। ਤੁਹਾਡਾ ਨਾਮ ਹੈ PB32 ਦਾ ਸੂਰੀ ਸਾਹਿਬ, ਤੁਹਾਡਾ ਬਹੁਤ ਬਹੁਤ thank you.
ਪਰ ਅੱਜ ਸੇਵਾਦਾਰਾਂ ਦਾ ਨਾਮ ਹੈ, ਸਦਾ ਹੀ ਰਹਿਣਾ।
ਨਹੀਂ, ਸੇਵਾਦਾਰ ਦਾ ਨਾਮ ਵੀ ਤੁਹਾਡਾ ਵੀ ਨਾਮ ਹੈ ਨਾਲ।
ਚਲੋ, ਅੱਛਾ, ਸੇਵਾ ਦੀ ਪਦਵੀ ਸਭ ਤੋਂ ਉੱਚੀ ਪਦਵੀ ਹੈ,
ਤੁਸੀਂ ਬਹੁਤ ਸੇਵਾ ਕਰ ਰਹੇ ਹੋ। ਬਿਲਕੁਲ ਬਿਲਕੁਲ, ਉੱਚੀ ਪਦਵੀ ਹੈ, ਬਿਲਕੁਲ ਜੀ, ਬਿਲਕੁਲ ਸੇਵਾ।
ਨਿਸ਼ਫਲ ਸੇਵਾ ਹੈ।
Thank ਯੂ ਜੀ, thank ਯੂ.
ਚਲੋ ਠੀਕ ਹੈ, ਬਹੁਤ ਸ਼ੁਕਰ, ਸਾਰੇ ਧੰਨਵਾਦ, ਸਾਰੇ ਧੰਨਵਾਦ। ਹਰ ਹਰ ਮਹਾਦੇਵ ਜੈ।
ਜੈਕਾਰਾ ਵੀਰ ਬਜਰੰਗੇ,
ਹਰ ਹਰ ਮਹਾਦੇਵ,
ਨੀਲਕੰਠ ਮਹਾਦੇਵ ਕੀ ਜੈ।
ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਵਿੱਕੀ ਭਾਜੀ ਕੋਲ ਆਏ ਹਾਂ। ਕੜੀ ਚੌਲ ਦਾ ਲੰਗਰ ਚੱਲ ਰਿਹਾ, ਪੂਰਾ ਪਰਿਵਾਰ ਇਹਨਾਂ ਦਾ ਇੱਥੇ ਮੌਜੂਦ ਹੈ। ਇਹ ਆਪਣਾ ਹੀ ਪਰਿਵਾਰ ਹੈ, ਮਾਪਿਓ ਵੀ ਨਾਲ ਨੇ, ਬੱਚੇ, ਭਰਾ ਸਾਰੇ ਇੱਥੇ ਆ। ਵਿੱਕੀ ਭਾਜੀ, ਕੀ ਕਹੋਗੇ?
ਹਰ ਹਰ ਮਹਾਦੇਵ। ਪਹਿਲਾਂ ਤਾਂ ਸਾਰਿਆਂ ਨੂੰ, ਤੁਹਾਨੂੰ PB32 ਵਾਲਿਆਂ ਨੂੰ ਵੀ, ਸ਼ਹਿਰ ਵਾਸੀਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਸੋ ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਆਨੇ ਆ, ਸਾਨੂੰ ਲੋਕ ਸੇਵਾ ਦਾ ਮੌਕਾ ਦਿੰਦੇ ਆ। ਸੋ ਇਸ ਕਰਕੇ ਹਰ ਹਰ ਮਹਾਦੇਵ।
ਮਹਾਦੇਵ। ਸੰਗਤ ਨੂੰ ਖੁਸ਼ ਦੇਖ ਕੇ ਮਨ ਖੁਸ਼ ਹੁੰਦਾ।
ਬਹੁਤ ਮਨ ਖੁਸ਼ ਹੁੰਦਾ ਭਾਜੀ, ਸੰਗਤ ਖੁਸ਼ ਤਾਂ ਅਸੀਂ ਵੀ ਖੁਸ਼ ਜੀ।
ਔਰ ਅੱਜ ਫਿਰ shiv ਨੂੰ ਕੀ ਕਹਿਣਾ?
shiv ਨੂੰ ਕੀ ਕਹਿਣਾ, shiv
ਤੂੰ ਹੀ ਮਿਲ ਲਾ ਹੁਣ ਨਾ, ਤੂੰ ਹੀ ਮਿਲ।
ਤੂੰ ਹੀ ਲਾਈ ਭੋਲੇਨਾਥ ਨੇ ਯਾਰੀ, ਯਾਰੀ ਪੱਕੀ ਏ,
ਹਾਂ ਹਾਂ, ਲਾਈ ਭੋਲੇਨਾਥ ਨਾਲ ਯਾਰੀ ਇੱਟ ਵਰਗੀ ਕਿ ਕਿੱਦਾਂ ਦੀ ਫਿਰ?
ਯਾਰੀ ਪੱਕੀ ਏ। ਮੈਂ ਕਿਹਾ ਯਾਰੀ ਤੋੜ ਨਿਭਾਵਾਂਗੇ।
ਆਹ, ਉਹ ਵੀ ਨਿਭਾਉਂਦੇ ਆ।
ਹਰ ਹਰ ਭੋਲੇ ਕੀ ਫੌਜ ਕਰੇਗੀ ਮੌਜ।
ਇਹ ਮੌਜਾਂ ਹੀ ਆ ਜੀ। ਇੱਧਰ ਆ ਜਾਓ ਜੀ, ਚਲੋ ਜੀ। ਇੱਧਰ ਕੁਮਾਰ ਬੇਕਰੀ ਦੇ ਵੀ, ਇਹ ਵੀ ਆਪਣੇ ਭਰਾ ਨੇ, ਕਰਾਓ ਇਹਨਾਂ ਨਾਲ ਗੱਲ। ਇੱਧਰ ਅਜੇ ਭਾਜੀ ਤੇ ਆ ਭਾਜੀ ਆਪਣੇ ਭਰਾ ਹੀ ਨੇ। ਠੀਕ ਹੈ, ਮੌਜਾਂ ਹੋ ਰਹੀਆਂ।
ਜੈ ਸ਼ੰਕਰ ਜੀ। ਜਾਇਓ ਅੰਦਰ ਜਾਇਓ। ਇਹ ਸਪੀਚ ਉਹੀ ਦੇ ਸਕਦਾ, ਅਸੀਂ ਨਹੀਂ ਦੇ ਸਕਦੇ।
ਫੌਜੀ ਸਾਹਿਬ ਆ ਰਿਹਾ।
ਕੋਈ ਨਹੀਂ, ਅਜੇ ਭਾਜੀ ਨੇ, ਇਹ ਆਪਣੇ ਵੱਡੇ ਭਰਾ ਨੇ। ਅਜੇ ਭਾਜੀ, ਭੋਲੇ ਕੀ ਫੌਜ ਮੌਜ ਕਰ ਰਹੀ ਹੈ।
ਬਿਲਕੁਲ ਜੀ, ਜੈ ਸ਼ੰਕਰ ਦੀ। ਅੱਜ ਸ਼ਿਵਰਾਤਰੀ ਪੂਰਬ ਦੇ ਸਾਰੀ ਸੰਗਤ ਨੂੰ, ਸਾਰਿਆਂ ਨੂੰ ਬੋਲ ਬੰਮ ਬੋਲੇ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ।
ਤੇ shiv ਜੀ ਨੂੰ ਕੀ ਕਹਿਣਾ?
ਸਰ, shiv ਜੀ ਨੂੰ ਅਸੀਂ ਕਹਿਣ ਜੋ ਕਿ ਕੁਛ ਨਹੀਂ, shiv ਜੀ ਨੇ ਸਾਰੀ ਦੁਨੀਆ ਨੂੰ ਕਹਿਣਾ, ਸਾਨੂੰ ਕਹਿਣਾ, ਸਭ ਕੁਝ ਜੋ ਕਹਿਣਾ ਉਹਨਾਂ ਨੇ। ਅਸੀਂ ਉਹਨਾਂ ਦੇ ਭਗਤ ਬੰਦੇ ਆਂ।
ਕਿਉਂਕਿ ਕਈ ਵੇਲੇ ਕਹਿੰਦੇ ਨੇ ਕਿ shiv ਜੀ ਸ਼ਾਂਤ ਸਰੂਪ ਨੇ, ਤੇ ਸਾਨੂੰ ਵੀ ਉਹ ਸ਼ਾਂਤੀ ਸਬਰ ਬਖਸ਼ਣ।
ਬਿਲਕੁਲ ਜੀ, ਸ਼ਾਂਤ, ਹਾਂ, ਸਾਰਿਆਂ ਨੂੰ ਸ਼ਾਂਤੀ ਬਖਸ਼ੇ, ਸਾਰਿਆਂ ਨੂੰ ਇੱਕ ਦੂਜੇ ਨਾਲ ਪ੍ਰੇਮ ਸਦਭਾਵਨਾ, ਇੱਕ ਦੂਜੇ ਦਾ ਆਦਰ ਸਤਿਕਾਰ ਕਰਨਾ ਬਖਸ਼ੇ ਜੀ। ਸਭ ਤੋਂ ਵੱਡੀ ਗੱਲ ਹੈ ਜੀ।
ਬਹੁਤ ਚੰਗੀ ਗੱਲ, ਬਹੁਤ ਸ਼ੁਕਰੀਆ।
ਬਹੁਤ ਜੀ, ਬਹੁਤ ਜੀ। ਜੈ ਸ਼ੰਕਰ ਦੀ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ। ਸਾਥੀਓ, ਇਸ ਸਮੇਂ ਅਸੀਂ ਨਗਰ ਕੌਂਸਲ ਦੇ ਬਿਲਕੁਲ ਨਾਲ ਮੌਜੂਦ ਹਾਂ ਔਰ shiv ਭਗਤਾਂ ਵੱਲੋਂ ਲੰਗਰ ਲਗਾਇਆ ਗਿਆ। ਸਾਡੇ ਸਭ ਤੋਂ ਪਿਆਰੇ ਗੈਸਟ, ਸਾਡੇ ਮਹਿਮਾਨ, ਇਹ ਵੀ ਇੱਥੇ ਮੌਜੂਦ ਨੇ। ਉਸ ਦੇ ਨਾਲ ਦੀ ਨਾਲ ਸਾਡੇ ਵੱਡੇ ਭਰਾ ਕਹਿ ਲਈਏ, ਮਾਮਾ ਜੀ ਕਹਿ ਲਈਏ, ਸ਼ਹਿਰ ਦੀ ਮਹਾਨ ਹਸਤੀ ਕਹਿ ਲਈਏ, ਧਰਮ ਪ੍ਰਚਾਰਕ ਕਹਿ ਲਈਏ, ਤੇ ਬੱਤਰਾ ਸਾਹਿਬ ਨਾਲ ਨੇ। ਬੱਤਰਾ ਸਾਹਿਬ, ਕੀ ਅੱਜ ਮਨ ਦੇ ਭਾਵ ਨੇ?
बोल शंकर भगवान की जय। बम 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 भोले बम बम। आज महाशिवरात्रि उत्सव जो कि पूरे भारत नहीं पूरे विश्व में बड़ी श्रद्धा उल्लास से मनाया जा रहा है। तो ये शिवरात्रि का जो त्योहार है, शिवरात्रि भोले बाबा की शादी का त्योहार मनाया जाता है। बात है भाव की, भगवान को जिस भाव से भजोगे उसी भाव से वो प्रकट होते हैं। तो सभी भक्तों का भाव है कि आज के दिन भोले बाबा की शादी का दिन है, तो शादी के दिन सभी यहाँ मेहमानबाजी हो रही है। कोई चाहे माँ पार्वती अन्नपूर्णा दल से आ रहा है, कोई भोले बाबा की ओर से आ रहा है, तो सभी के लिए स्वागत हो रहा है। अच्छे अच्छे मिष्ठानों के स्टॉल लगाए गए हैं, डीजे बज रहा है, लोग नाच रहे हैं खुशी में मस्ती में, बम बम भोले के जयकारे ला रहे हैं।
ਅੱਛਾ ਬੱਤਰਾ ਸਾਹਿਬ, ਇਹ ਇਕੱਠ ਦੇਖ ਕੇ, ਸ਼ਹਿਰ ਦਾ ਪਿਆਰ ਦੇਖ ਕੇ, ਭਾਈਚਾਰਾ ਦੇਖ ਕੇ ਰੂਹ ਕਿੰਨੀ ਪ੍ਰਸੰਨ ਹੁੰਦੀ ਆ।
तो मैं अरे क्या बात है प्रसन्नता की, मैं कहूं कि एक महीने से सब तैयारियां चल रही हैं और 3 दिन से भोले शंकर वेलफेयर क्लब और लाली डेकोरेटर की तरफ से यहाँ पे विशाल प्रोग्राम कार्यक्रम किए जा रहे हैं। भोलेनाथ की महाकाल आरती और आज देखिए इतना विशाल langer चल रहा है, तो सबके मन प्रसन्न है भोले बाबा का नाम जप करके।
ਭੋਲੇ ਬਾਬਾ ਵੀ ਪ੍ਰਸੰਨ ਨੇ
बिल्कुल प्रसन्न है, कैलाश पर्वत पर बैठे वो देख रहे हैं कि भोले के भक्तों ने कितना सुंदर पंडाल सजाया है।
ਜੀ। ਜੀ ਲਾਲੀ ਭਾਜੀ, ਭੋਲੇ ਬਾਬਾ ਵੀ ਪ੍ਰਸੰਨ ਨੇ।
ਭਗਤ ਵੀ ਪ੍ਰਸੰਨ ਨੇ। ਭੋਲੇ ਕੀ ਫੌਜ ਕਰਤੀ ਹੈ ਮੌਜ,
भोले की कर रही है मौज
ਭੋਲੇ ਕੀ ਫੌਜ ਕਰ ਰਹੀ ਹੈ ਮੌਜ।
ਅੱਜ ਸ਼ਿਵ ਜੀ ਨੂੰ ਕੀ ਕਹਿਣਾ ਫਿਰ?
ਅਸੀਂ ਭੋਲੇ ਸ਼ੰਕਰ ਨੂੰ ਕਹਿਣਾ ਸਾਰੇ ਭਗਤਾਂ ਦੇ ਬਸ ਆਸ਼ੀਰਵਾਦ ਰੱਖੀ, ਐਦੀ ਮੌਜਾਂ ਕਰਾਈ ਜਾਈ ਤੇ ਮੌਜਾਂ ਲਾਈ ਜਾਈ,
ਇਹ ਸਬਰ ਰੱਖਣਾ, ਸੰਤੋਖ ਰੱਖਣਾ, ਸੰਤੁਸ਼ਟੀ ਰੱਖਣੀ ਹੈ
ਬਸ ਇਹ ਤੋਂ ਉੱਪਰ ਹੋਰ ਕੀ ਚਾਹੀਦਾ। ਭੋਲੇ ਦੀ ਕਿਰਪਾ ਏਦਾਂ ਹੀ ਹੋਵੇ ਤੇ ਹਰੇਕ ਸਾਲ ਅਸੀਂ ਏਦਾਂ ਹੀ ਤਿੰਨ ਤਿੰਨ ਦਿਨ ਦਾ, ਪੰਜ ਪੰਜ ਦਿਨ ਦਾ ਜਸ਼ਨ ਮਨਾਈਏ, ਮਹਾਕਾਲ ਆਰਤੀ ਕਰੀਏ, ਭੋਲੇ ਦੇ ਗੁਣਗਾਨ ਕਰੀਏ, ਸਾਰੇ ਕੰਮ ਕਾਰ ਛੱਡ ਕੇ ਆਪਣੇ।
ਜੀ। ਜੀ ਜੀ, 5 ਦਿਨ ਇੱਥੇ ਜਸ਼ਨ ਮਨਾਈਏ, 365 ਦਿਨ ਮੰਝ ਜਸ਼ਨ ਮਨਾਈਏ
ਇਹ ਬਿਲਕੁਲ ਸਹੀ ਗੱਲ ਆ ਜੀ।
ਜੀ।
ਮਨ ਚ ਤਾਂ 365 ਦਿਨ ਗਿਆ,
सारी जिंदगी।
730 ਦਿਨ ਮਨ ਚ ਜਸ਼ਨ ਮਨਾਈਏ।
ਚਲੋ ਹਰ ਵੇਲੇ, ਹਰ ਵੇਲੇ, ਹਰ ਪਲ।
आज ना PB32 का जो लाइव देख करके ना लोग अभी भी आज भी पूछ रहे हैं, आज भी रात को कीर्तन होगा, कल भी आरती होगी। अभी भी कई लोग पूछ रहे हैं, अभी हमने PB32 पे देखा कि इतना सुंदर कार्यक्रम हो रहा है, आप मंच पे सभी नाच रहे थे, तो कल को भी होगा। मैंने कहा जी वो प्रोग्राम अब निकल गया है, आने वाले 6 महीने के बाद सावन का महीना आएगा, फिर इसी जगह पे बम बम बोले बम बम बोले होगी,
दूसरे सोमवार फिर महाकाल आरती होगी। सावन के महीने में, सावन के दूसरे सोमवार फिर महाकाल आरती होगी और महाशिवरात्रि में फिर महाकाल आरती होगी, सावन के महीने की शिवरात्रि में।
आरती होगी।
ਠੀਕ ਹੈ। ਹਰ ਹਰ ਮਹਾਦੇਵ।
ਭੋਲੇ ਸ਼ੰਕਰ ਦੀ ਅਪਾਰ ਕਿਰਪਾ ਜੀ, ਸਾਰੇ ਭਗਤਾਂ ਦੇ ਭੋਲੇ ਸ਼ੰਕਰ ਬਣਾਈ ਰੱਖੇ।
ਲੱਖ ਲੱਖ ਵਧਾਈ। ਹਰ ਹਰ ਮਹਾਦੇਵ,
ਹਰ ਹਰ ਮਹਾਦੇਵ। ਭੋਲੇ ਭੋਲੇ ਕੀ ਫੌਜ ਕਰਤੀ ਹੈ ਮੌਜ। ਤੂੰ ਵੀ ਹਰ ਹਰ ਮਹਾਦੇਵ। ਆ ਪ੍ਰੇਮ ਹੈ, ਬਹੁਤ ਸ਼ੁਕਰੀਆ।
ਇਹ ਭਗਤ ਸਾਡਾ।
ਇਹ ਸ਼ਿਵ ਜੀ ਦਾ ਸਭ ਤੋਂ ਪਿਆਰਾ ਭਗਤ, ਇਹ ਸਭ ਤੋਂ ਪਿਆਰਾ ਭਗਤ ਹੈ ਸ਼ਿਵ ਜੀ ਦਾ। ਚਲੋ, ਬਹੁਤ ਸ਼ੁਕਰੀਆ।
ਧੰਨਵਾਦ ਜੀ।
ਜੈ ਬੋਲੇ। ਹਰ ਹਰ ਮਹਾਦੇਵ ਕਹਿ ਦੋ।
ਹਰ ਹਰ ਮਹਾਦੇਵ।
ਠੀਕ ਹੈ ਜੀ, ਰੂਹ ਪ੍ਰਸੰਨ ਹੈ।
ਪੂਰੀ ਸੂਰੀ ਸਾਹਿਬ ਦੇ ਬੱਲੇ ਬੱਲੇ ਆ ਗਏ।
ਠੀਕ ਹੈ ਜੀ। ਭੋਲੇ ਦੀ ਫੌਜ ਆ। ਹੈਪੀ ਭਾਈ ਆਜੋ, ਆ ਜਾ। ਲਾ ਦੇ, ਲਾ ਦੇ, ਲਾ ਦੇ, ਲਾ ਦੇ। ਹੈਪੀ ਭਾਜੀ ਆ ਜਾਓ। ਦਾ ਮਾਹੌਲ ਇਹੋ ਜਿਹਾ ਬਣ ਗਿਆ, ਕੈਲਾਸ਼ ਤੇ ਪਹੁੰਚ ਗਏ ਆ।
ਤੇ ਪਹੁੰਚੇ ਜੀ।
ਸੁਰਤੀ ਆ ਗਈ।
ਸੁਸਤੀ ਪੂਰੀ ਦੀ ਮਸਤੀ ਨੇ ਭੋਲੇਨਾਥ ਦੀ ਅੱਜ ਮਸਤੀ ਜਿਹੜੀ ਹੈ ਉਹ ਹਰ ਇੱਕ ਦੇ ਉੱਤੇ ਚੜੀ ਹੋਈ ਹੈ।
ਸ਼ੰਕਰ ਨੇ ਸਾਰੀਆਂ ਚੱਕਦੀਆਂ ਨੇ ਮਸਤੀਆਂ।
ਇਸੇ ਲਈ ਕਹਿੰਦੇ ਆ ਭੋਲੇ ਕੀ ਫੌਜ ਕਰਦੀ ਹੈ ਮੌਜ।
ਜੀ।
ਬੰਮ ਬੰਮ ਭੋਲੇ, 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 ਬੰਮ ਬੰਮ ਭੋਲੇ।
ਮੈਂ ਇੱਕ ਲਾਈਨ ਕਹੂੰਗਾ, ਫਿਰ ਤੁਸੀਂ ਕਹੀਓ, ਖਤਮ ਹੋ ਗਏ ਜ਼ਿੰਦਗੀ ਦੇ ਰੌਲੇ, ਬੰਮ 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 ਭੋਲੇ।
ਜੈਕਾਰਾ ਵੀਰ ਬਜਰੰਗੇ, ਭੋਲੇ ਕੀ ਫੌਜ ਕਰਦੀ ਹੈ ਮੌਜ।
ਹਰ ਰੋਜ਼ ਭੋਲੇ ਕੀ ਫੌਜ
ਕਰਦੀ ਹੈ ਮੌਜ। ਹਰ ਰੋਜ਼
ਭੋਲੇ ਕੀ ਫੌਜ ਕਰਦੀ ਹੈ ਮੌਜ। ਹਰ ਰੋਜ਼। ਅਸੀਂ ਕਮੇਟੀ ਚੌਂਕ ਦੇ ਬਿਲਕੁਲ ਨਾਲ ਆ ਔਰ ਨਗਰ ਕੌਂਸਲ ਦੀ ਬੈਕ ਸਾਈਡ ਇੱਥੇ ਨੌਜਵਾਨਾਂ ਵੱਲੋਂ ਪ੍ਰਬੰਧ ਕੀਤੇ ਗਏ ਆ। ਪ੍ਰਬੰਧ ਦੇਖ ਕੇ ਰੂਹ ਖੁਸ਼ ਹੁੰਦੀ ਹੈ। ਇਹਨਾਂ ਦੀ ਪਾਰਟਿਸਪੇਸ਼ਨ ਹਰ ਸਾਲ ਰਹਿੰਦੀ ਹੈ। ਸਾਰੇ ਆਪਣੇ ਭਰਾ ਨੇ, ਸੇਵਾਦਾਰ ਨੇ, ਸਤਿਕਾਰਯੋਗ ਨੇ ਔਰ ਬਹੁਤ ਅੱਛੇ ਤਰੀਕੇ ਪ੍ਰਬੰਧ ਕੀਤੇ ਹੋਏ ਆ। ਗ੍ਰਿਲ ਸੈਂਡਵਿਚ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ। ਇੰਨਾ ਨਹੀਂ ਭਾਜੀ, ਪ੍ਰਬੰਧ ਦੇਖ ਕੇ ਰੂਹ ਖੁਸ਼ ਹੋ ਗਈ।
ਪਹਿਲਾਂ ਤਾਂ ਸੂਰੀ ਸਾਹਿਬ, ਮਹਾ ਸ਼ਿਵਰਾਤਰੀ ਦੀ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਔਰ ਸਾਰਾ ਇਹ ਭੋਲੇ ਦੀ ਦੇਣ ਆ ਔਰ ਸਾਰਾ ਕੁਝ ਹੀ ਉਹਦੀ ਛਤਰ ਛਾਇਆ ਦੇ ਵਿੱਚ ਹੋ ਰਿਹਾ। ਸ਼ਿਵਰਾਤਰੀ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਔਰ ਸਾਰੇ ਦੇਸ਼ ਵਾਸੀ ਨੂੰ ਬਹੁਤ ਬਹੁਤ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਅੱਛਾ, ਕੋਈ ਕਮੇਟੀ, ਪ੍ਰਬੰਧਕ ਕਮੇਟੀ ਦਾ ਕੋਈ ਨਾਮ ਵੀ ਹੈ ਰੱਖਿਆ ਇਹਨਾਂ ਨੇ?
ਨਹੀਂ ਨਹੀਂ, ਮਾਰਕੀਟ ਵੱਲੋਂ ਹੀ ਆ।
ਮਾਰਕੀਟ ਵੱਲੋਂ, ਨੌਜਵਾਨਾਂ ਵੱਲੋਂ।
ਹਾਂਜੀ ਹਾਂਜੀ, ਨੌਜਵਾਨ, ਹਾਂਜੀ ਹਾਂਜੀ, ਇਹ ਨੌਜਵਾਨਾਂ ਵੱਲੋਂ, ਦੁਕਾਨਦਾਰਾਂ ਵੱਲੋਂ, ਜਿਹੜੇ ਹਰ ਵਾਰੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸੇਵਾ ਕਰਦੇ ਨੇ।
ਠੀਕ ਹੈ, ਹਰ ਸਾਲ ਜੀ। ਕੀ ਕਹੋਗੇ ਮੁੰਡਿਆਂ ਬਾਰੇ?
ਮੁੰਡੇ ਬੜੇ ਮਿਹਨਤੀ ਆ ਜੀ, ਬੜੇ ਦਿਲ ਨਾਲ ਜਾਨ ਨਾਲ ਸੇਵਾ ਕਰ ਰਹੇ ਆ, ਤਨ ਮਨ ਧਨ ਦੇ ਨਾਲ ਪੂਰੀ ਸੇਵਾ ਹੋ ਰਹੀ ਹੈ ਹਰ ਪਾਸੇ ਜੀ, ਹਰ ਪਾਸੇ।
ਹਰ ਪਾਸਿਓਂ। ਜੀ ਜੀ ਜੀ।
ਜੈ ਜੈ ਭੋਲੇ ਆ।
ਤਿੰਨ ਤਿੰਨ ਦਿਨਾਂ ਤੋਂ ਮੁੰਡੇ ਲੱਗੇ ਹੋਏ ਜੀ, ਦਿਨ ਰਾਤ ਨਾ ਸੌ ਰਹੇ ਆ। ਬਹੁਤ ਹੀ ਧੂਮ-ਧਾਮ ਨਾਲ ਤਿਆਰੀਆਂ ਹੋ ਰਹੀਆਂ ਨੇ, ਅੱਜ ਤੇ ਉਹ ਦਿਨ ਆ ਗਿਆ ਹੈ।
Shiv ਜੀ ਨਾਲ ਪਿਆਰ ਹੈ।
ਬਹੁਤ ਜ਼ਿਆਦਾ ਟਰੂ ਲਵ।
ਠੀਕ ਹੈ, ਟਰੂ ਲਵ Shiv ਜੀ ਦੇ ਨਾਲ।
ਸੂਰੀ ਸਾਹਿਬ ਦਾ ਨਜ਼ਦਰ ਸਾਰੀ ਰਾਤ ਉੱਥੇ ਲੰਮੇ ਪੈ ਕੇ ਕੱਟੀ ਆ ਮੁੰਡਿਆਂ ਨੇ।
ਠੀਕ ਹੈ।
ਇੰਨੀ ਮਿਹਨਤ ਉਹ ਗੱਦੇ ਸਟਾਏ ਹੋਏ ਸੀ, ਸਾਰੀ ਰਾਤ ਉੱਥੇ ਸੁੱਤੇ ਸੜਕ ਤੇ।
ਇਹ ਕਹਿੰਦੇ Shiv ਜੀ ਨਾਲ ਟਰੂ ਲਵ ਆ।
ਪੂਰਾ ਪੂਰਾ ਜੀ, ਪੂਰਾ।
ਪੂਰਾ Shiv ਜੀ ਨਾਲ ਟਰੂ ਲਵ ਹੈ।
ਪੂਰਾ ਜੀ, ਪੂਰਾ।
ਚਲੋ, ਇਹ ਸਾਰੇ ਮੁੰਡੇ ਸੇਵਾ ਦੀ ਭਾਵਨਾ ਨਾਲ ਆ, ਇਹਨਾਂ ਦਾ ਬਹੁਤ ਬਹੁਤ
ਬੰਮ ਬੰਮ ਬੋਲੇ, ਓਮ ਨਮੋ ਪਾਰਵਤੀ ਫਤਿਹ, ਹਰ ਹਰ ਮਹਾਦੇਵ।
ਸਾਹਿਬ ਨੇ ਔਰ ਇਹ ਦੁਕਾਨਦਾਰ ਸਾਥੀ ਨੇ। ਆਈਸਕ੍ਰੀਮ ਦਾ langer ਚੱਲ ਰਿਹਾ ਨਾਲ ਦੀ ਨਾਲ, ਇਹਦਾ ਸੁਭਾਅ ਵੀ ਬੜਾ ਠੰਡਾ।
ਅੱਜ ਸਵੇਰ ਤੋਂ ਚੱਲ ਰਿਹਾ ਜੀ, ਪਹਿਲਾਂ ਠੰਡੇ ਦਾ ਚੱਲਦਾ ਸੀਗਾ, ਫਿਰ ਬੱਚਿਆਂ ਦੇ ਚੋਕਲੇਟਾਂ ਵਗੈਰਾ ਬਿਸਕਟ ਚੱਲੇ, ਉਸ ਤੋਂ ਬਾਅਦ ਆਈਸਕ੍ਰੀਮ, ਇਸ ਤੋਂ ਬਾਅਦ ਫਿਰ ਠੰਡੇ ਚੱਲੂਗਾ।
ਓਕੇ।
ਔਰ ਮਨ ਨੂੰ ਪ੍ਰਸੰਨਤਾ ਬਹੁਤ ਹੋ ਰਹੀ ਆ ਔਰ ਖੁਸ਼ੀ ਬਹੁਤ ਅੱਜ।
Shiv ਜੀ ਕਹਿੰਦੇ ਕੋਈ ਮੰਗ ਲੈ, ਕੀ ਮੰਗਣਾ, ਫਿਰ ਕੀ ਕਹਿਣਾ?
ਬਾਜੀ ਜੋ ਰੱਬ ਮੰਗਦਾ ਦੇ ਦੋ, ਉਹੀ ਲੈ ਲੈਣਾ। ਅੱਜ ਬਹੁਤ ਖੁਸ਼ੀ ਆ ਸਾਨੂੰ, 3 ਦਿਨ ਤੋਂ ਖੁਸ਼ੀ ਦਾ ਇਹ ਨਜ਼ਾਰਾ ਆ ਰਿਹਾ ਜੀ।
ਹਾਂ, ਠੀਕ ਹੈ।
ਕਿੱਥੇ ਆ?
ਇਹ ਬੇਟੀ ਆ?
ਹਾਂਜੀ, ਬੇਟੀ ਆ ਜੀ, ਇਹ ਵੀ ਬੜੀ ਸੇਵਾ ਕਰਦੀ ਆ।
ਬੇਟਾ, ਕੀ ਕਹਿਣਾ?
ਕੁਛ ਨਹੀਂ।
Shiv ਜੀ ਨੂੰ ਕੀ ਕਹਿਣਾ?
ਕੁਛ ਵੀ ਨਹੀਂ।
ਸਿਰਫ ਪ੍ਰੇਮ Shiv ਜੀ ਨਾਲ।
ਹਾਂਜੀ।
ਠੀਕ ਹੈ।
ਔਰ ਬੜਾ ਆਨੰਦ ਆ ਰਿਹਾ ਜੀ, ਬੜਾ ਜਿਹੜਾ ਮੇਲਾ ਆ, ਬੜਾ ਨਜ਼ਾਰਾ ਆ ਰਿਹਾ।
ਹਾਂ, ਇਹ Shiv ਦੇ ਪਿਆਰ ਕਰਨ ਵਾਲੇ ਦਾ।
ਇਹ Shiv ਦੇ ਪਿਆਰ ਦੀ ਕਹਾਣੀ ਆ ਸਭ ਕੁਝ ਜੀ।
ਅੱਛਾ, ਇਹ ਮੈਂ ਕੱਲਾ ਧਾਰਮਿਕ ਤਿਉਹਾਰ ਨਹੀਂ ਦੇਖ ਰਿਹਾ, ਮੈਂ ਇਕੱਠ ਲੋਕਾਂ ਦੀ ਜਿਹੜੀ ਭਾਵਨਾ ਆ, ਇਕੱਠੇ ਆ,
ਬਹੁਤ ਜ਼ਿਆਦਾ ਨਵੇਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਸਭ ਤੋਂ ਜ਼ਿਆਦਾ ਭਾਵਨਾ ਔਰ ਏਕਤਾ ਬਹੁਤ ਆ, ਸੇਵਾ ਦੀ ਭਾਵਨਾ ਦਿਲੋਂ ਲੋਕੀ, ਸਾਰਾ ਪਰਿਵਾਰ ਆ ਜੀ, ਦਿਲ ਖੋਲ ਕੇ ਦਾਨ ਲੋਕੀ ਦੇ ਰਹੇ ਹੋ, ਦਿਲ ਖੋਲ ਕੇ ਲੱਗ ਰਿਹਾ ਆ।
ਸੇਵਾ ਦੀ ਭਾਵਨਾ, ਇਹ ਸਾਰਾ ਆਪਣਾ ਪਰਿਵਾਰ ਹੈ। ਚਲੋ, ਬਹੁਤ ਸ਼ੁਕਰੀਆ।
ਬਹੁਤ ਮਿਹਰਬਾਨੀ ਤੁਹਾਡੀ, ਟਾਈਮ ਦਿੱਤਾ ਸਾਨੂੰ ਤੁਸੀਂ,
ਇਹ ਸਾਡੇ ਓਰੀ ਸਾਹਿਬ ਨੇ, ਰੂਹ ਦੇ,
ਨਜ਼ਾਰਾ ਆ ਗਿਆ ਜੀ, ਤੁਹਾਨੂੰ ਮਿਲ ਗਿਆ PB32 ਦਾ ਸਾਨੂੰ ਬਹੁਤ ਸਾਥ ਆ, ਨਜ਼ਾਰੇ ਆ ਗਏ ਜੀ।
ਇਹ ਰੂਹ ਦੇ ਬਾਦਸ਼ਾਹ ਨੇ।
Thank you ਤੁਹਾਡਾ ਜੀ।
Thank you sir. Har Har Mahadev, ਬਮ ਬੋਲੇ ਬੋਲੇ। ਪੂਰੇ ਸ਼ਹਿਰ ਵਿੱਚ ਥਾਂ ਥਾਂ ਤੇ langer ਲੱਗੇ ਹੋਏ ਆ, ਭਗਤ ਆਪਣੀ ਭਾਵਨਾ ਪ੍ਰਗਟ ਕਰ ਰਹੇ।
ਉੱਪਰ ਆ ਜਾਓ ਜੀ, ਉੱਪਰ ਆ ਜਾਓ।
ਇਸ ਸਮੇਂ ਅਸੀਂ ਭਾਟੀਆ ਸਾਹਿਬ ਕੋਲ ਮੌਜੂਦ ਹਾਂ, ਸਾਥੀ ਉਹਨਾਂ ਦੇ ਨਾਲ ਨੇ ਸਾਰੇ ਭਰਾ। ਗੋਲ ਗੱਪੇ ਦਾ langer ਲੱਗਿਆ ਹੋਇਆ।
ਹਾਂਜੀ ਹਾਂਜੀ, ਜਨਾਨੀਆਂ ਦੀ ਸਭ ਤੋਂ ਫੇਵਰੇਟ ਚੀਜ਼ ਹੁੰਦੀ ਹੈ ਜੀ।
ਭੈਣਾਂ ਦੀ, ਭੈਣਾਂ ਦੀ
ਸਾਡੀਆਂ ਭੈਣਾਂ ਵੀ, ਸਾਡੀਆਂ ਬੀਬੀਆਂ ਵੀ, ਸਾਰੀਆਂ ਦੀ ਫੇਵਰੇਟ ਹੁੰਦੀ ਹੈ ਜੀ।
ਜੀ।
ਇਹ ਰੋਟੀ ਖਾਣ ਨੂੰ ਮਿਲੇ ਨਾ ਮਿਲੇ, ਪਰ ਗੋਲਗੱਪੇ ਜ਼ਰੂਰ ਖਾਣ ਨੂੰ ਚਾਹੀਦੇ ਆ।
ਇਹ ਤਿਆਰ ਕਿੱਥੋਂ ਕਰਾਇਆ?
ਇਹ ਸ਼ਰਮਾ ਜੀ ਕੋਲ ਤਿਆਰ ਕਰਾਏ ਜੀ।
ਠੀਕ ਹੈ ਜੀ।
ਹਾਂਜੀ, ਪਾਣੀ ਖੱਟਾ ਮਿੱਠਾ ਜੀ, ਖੱਟਾ ਮਿੱਠਾ, ਖੱਟਾ ਮਿੱਠਾ, ਆਲੂ ਨਾਲ ਛੋਲੇ ਪਾ ਕੇ।
ਪਾਣੀ ਤਿੱਖਾ ਮਿੱਠਾ ਦੋਨੇ ਸਾਰੇ ਹੀ। ਕਿੰਨੇ ਕਿੰਨੇ ਡਿਮਾਂਡ ਆਈ ਜਾਂਦੀ ਹੈ?
ਇਹ 4 4 5 5 ਸਾਰੇ ਖਾਂਦੇ ਹੀ ਆ ਜੀ।
ਚਲੋ, ਇੱਕ ਇੱਕ Shiv ਜੀ ਨਾਲ ਪ੍ਰੇਮ ਦੀ ਗੱਲ
ਹਾਂਜੀ,
ਡਿਮਾਂਡ ਆਈ, ਦਹੀਂ ਵਾਲੇ ਵੀ ਹੋਣੇ ਚਾਹੀਦੇ ਆ।
ਅਗਲੀ ਵਾਰ ਕਰ ਦਿਓ।
ਹਾਂ, ਦਹੀਂ ਵਾਲੇ ਅਗਲੀ ਵਾਰ।
ਅੱਛਾ, ਆ ਬਾਂਹ ਦਿਖਾਓ ਇੱਕ ਮਿੰਟ, ਇੱਕ ਮਿੰਟ ਬਾਂਹ ਦਿਖਾਓ, ਆ ਬਾਂਹ ਦਿਖਾਓ।
ਕੋਲੀ ਕਰ ਹਾਂਜੀ, ਆ ਲਓ ਜੀ, ਮਾਰ
ਇਹ ਸਿੱਧਾ Shiv ਜੀ ਵੱਲੋਂ ਹੀ ਆ ਰਿਹਾ ਤੁਹਾਨੂੰ ਹੈ, ਪ੍ਰੇਮ ਇੰਨਾ Shiv ਜੀ ਦੇ ਨਾਲ।
ਇਹ ਸਿੱਧਾ ਜੀ, ਸਿੱਧਾ ਜੀ। ਸਾਡਾ ਰੰਗ ਵੀ ਦੇਖ ਲਓ, ਕੱਪੜੇ ਦਾ ਹਰਾ ਹੀ ਹੈ ਜੀ। ਆਹੀ ਦਾ ਰੰਗ 'ਚ ਰੰਗੇ ਆ ਉਹਦੇ।
ਵਾਹ, ਠੀਕ ਹੈ। ਉਹਦੇ ਭਸਮ ਦੇ ਭਸਮਧਾਰੀ ਆ, Shiv ਦੇ ਪੁਜਾਰੀ ਆ।
ਆ Shiv ਦੇ ਪੁਜਾਰੀ।
ਬੇਟਾ ਬੋਲੀ ਗੋਲ ਗੱਪੇ
ਬਾਈਕ ਦੇ ਮਾਈਕ, ਬਾਈਕ ਦੇ ਮਾਈਕ,
ਬੋਲੋ ਪੁੱਤ, ਬੋਲੋ।
ਬਾਈਕ ਵਾਲ।
ਗੋਲਗੱਪੇ, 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 ਕਰਾਰੇ ਗੋਲਗੱਪੇ।
ਕਰਾਰੇ ਗੋਲ ਗੱਪੇ, ਕਰਾਰੇ ਗੋਲ ਗੱਪੇ, ਕਰਾਰੇ ਗੋਲ ਗੱਪੇ।
ਦੰਦ ਕਿੱਥੇ ਗਏ?
ਗੋਲ ਗੱਪੇ ਖਾ ਕੇ ਝੜ ਗਏ।
ਚਲੋ ਠੀਕ ਹੈ, ਬਹੁਤ ਸ਼ੁਕਰੀਆ। ਇਸ ਸਮੇਂ ਚੌਂਕ 'ਚ ਹੈ, ਤਕਰੀਬਨ ਕੋਠੀ ਰੋਡ ਦੇ ਵਿਚਕਾਰ ਆ ਔਰ ਆਈਸਕ੍ਰੀਮ ਦੀ ਲੁੱਟ ਪੈ ਗਈ ਹੈ।
ਹਾਂਜੀ।
ਉਹ ਆਈਸਕ੍ਰੀਮ ਦੀ ਲੁੱਟ ਪੈਂਦੀ ਨਜ਼ਰ ਆ ਰਹੀ ਹੈ। ਉਹ ਦੇਖੀ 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 ਕੁੜੀਏ ਦੇਖੀ, ਆਈਸਕ੍ਰੀਮ ਤਾਂ ਹੋਰ ਲੈ ਹੋ ਜੂ। ਆਈਸਕ੍ਰੀਮ ਦੀ ਲੁੱਟ ਪਈ ਹੋਈ ਹੈ। ਚਲੋ ਇਹ ਵੀ ਭਾਵਨਾ ਹੈ, ਪ੍ਰੇਮ ਹੈ। ਮੈਨੂੰ ਲੱਗਦਾ ਵਿਜੇ ਇੱਕ ਇੱਕ ਸਟਾਲ ਅੱਗੇ ਹਾਜਮੋਲਾ ਦਾ ਲਾਉਣਾ ਪੈਣਾ, ਇੱਕ ਸਟਾਲ ਅੱਗੇ ਹਾਜਮੋਲਾ ਦਾ ਵੀ ਲੈ ਲਓ।
ਆਈਸਕ੍ਰੀਮ ਮਿਲਦੀ ਨਹੀਂ ਪਈ।
ਜੀ, ਇਸ ਸਮੇਂ ਅਸੀਂ ਜਲੇਬੀਆਂ ਚੌਕ ਦੇ ਬਿਲਕੁਲ ਨਜ਼ਦੀਕ ਹੈ ਔਰ ਮਾਮਾ ਜੀ ਮੌਜੂਦ ਨੇ, ਸਾਰੀ ਸੰਗਤ ਇੱਥੇ ਮੌਜੂਦ ਹੈ। ਅੱਛਾ, ਆਪ ਹਰ ਸਾਲ ਆਉਂਦੇ ਆ ਔਰ ਇਸੇ ਤਰੀਕੇ ਤੁਹਾਡੇ ਚਿਹਰੇ ਤੇ, ਤੁਹਾਡੇ ਸਾਥੀਆਂ ਦੇ ਚਿਹਰੇ ਤੇ ਉਤਸ਼ਾਹ ਹੁੰਦਾ।
ਥਾਂਦੀ ਫੈਮਿਲੀ ਵੱਲੋਂ ਸਾਰਾ langer ਹੁੰਦਾ ਜੀ।
ਜੀ।
ਇਹ ਕੋਠੀ ਰੋਡ ਦੇ ਜਿੱਦਾਂ ਸਾਰੇ ਪਰਿਵਾਰ ਇਕੱਠੇ ਹੋ ਕੇ langer ਲਾਉਂਦੇ ਨੇ।
ਜੀ।
ਵਧੀਆ ਪਰਿਵਾਰ ਆ, ਥਾਂਦੀ ਪਰਿਵਾਰ, ਉਹ ਪ੍ਰੇਮਾ ਆ।
ਜੀ, ਤੁਹਾਨੂੰ ਦੇਖ ਕੇ ਖੁਸ਼ੀ ਹੈ ਜੀ, ਤੁਹਾਡੇ ਸਾਰੇ ਦੇ ਚਿਹਰੇ ਤੇ ਆਪ ਰੌਣਕ ਬਹੁਤ ਹੁੰਦੀ ਹੈ।
ਇਹਨਾਂ ਵੱਲੋਂ ਬਿਲਕੁਲ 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 ਚੰਗਾ ਲੱਗਦਾ ਜੀ।
ਜੀ।
ਪਰਮਾਤਮਾ ਦਾ ਨਾਲੇ ਨਾਂ ਲੈ ਹੋ ਜਾਂਦਾ, ਨਾਲੇ ਉਹਨਾਂ ਦਾ langer ਲੱਗ ਜਾਂਦਾ ਹੈ।
ਜੀ, ਜੀ।
ਸਾਰਾ ਇੱਕ ਪਰਿਵਾਰ ਦੀ ਤਰ੍ਹਾਂ ਹੀ ਸਾਰੇ ਇਕੱਠੇ ਹੋ ਕੇ langer ਲਾਉਂਦੇ,
ਢਿੱਡ ਵੀ ਭਰ ਜਾਂਦਾ, ਸ਼ਿਵ ਜੀ ਨਾਲ ਲਿਬ ਵੀ ਜੁੜ ਜਾਂਦੀ ਹੈ,
ਬਸ ਨਾਲੇ ਉਹਦਾ ਨਾਂ ਲੈ ਹੋ ਜਾਂਦਾ ਇਸੇ ਵਜ੍ਹਾ ਨਾਲ।
ਜੀ।
ਹੋਰ
ਅੱਜ ਜੋਸ਼ ਥੋੜਾ ਘੱਟ ਲੱਗਦਾ।
ਨਹੀਂ, ਉਹ ਥੱਕ ਗਿਆ ਜਿੱਦਾਂ ਕੱਲ ਦੇ ਲੱਗੇ ਹੋਏ, ਕੱਲ ਦੇ ਲੱਗਣ ਕਰਕੇ।
ਤਿਆਰੀਆਂ ਕਦੋਂ ਤੋਂ ਚੱਲਦੀਆਂ?
ਇਹ ਪਰਸੋਂ ਤੋਂ ਸ਼ੁਰੂ ਹੋਈ ਹੈ।
ਪਰਸੋਂ ਦੀ ਤਿਆਰੀਆਂ, ਰੈਸਟ ਨਹੀਂ ਵਿੱਚ ਕਰਨੀ।
ਕਿਉਂਕਿ ਸਾਰਿਆਂ ਨਾਲੋਂ ਵੱਡਾ langer ਇਹੀ ਹੁੰਦਾ ਕੋਠੀ ਰੋਡ ਦਾ, ਸਾਰਿਆਂ ਟੌਪ ਤੇ langer ਇਹੀ ਹੁੰਦਾ।
ਠੀਕ ਹੈ ਜੀ। ਚਲੋ ਟੌਪ ਤੇ ਉਹਦੀ ਨਜ਼ਰ ਸਾਰੇ ਟੌਪ ਤੇ ਹੀ ਹੈ, ਸਾਰੇ ਉਹਦੀ।
ਉਹਦੀ ਨਿਗਾਹ 'ਚ ਹੀ ਆ ਸਾਰਾ ਕੁਝ ਹੀ। ਉਹਦੇ ਲਈ ਤਾਂ ਚਾਹ ਵੀ ਲਾ ਕੇ ਕੋਈ ਬਹਿ ਗਿਆ, ਉਹ ਵੀ langer ਵਧੀਆ ਆ, ਉਹਦੇ ਨਾਂ ਦਾ ਆਇਆ ਨਾ, ਉਹਦੇ ਲਈ ਤਾਂ ਟੌਪ ਤੇ ਆ।
ਹਾਂ ਹਾਂ ਜੀ, ਉਹ ਪ੍ਰਸੰਨ ਹੈ।
ਬਟ ਇਹਨੂੰ ਵੀ ਇਹਦੇ ਲਈ ਟਾਈਮ ਲੱਗਦਾ, ਜਿੱਦਾਂ ਉਹ ਕੈਨੇਡਾ ਤੋਂ ਛੁੱਟੀ ਲੈ ਕੇ ਆਉਂਦਾ 15 ਦਿਨ ਲਈ langer ਲਈ ਆਉਂਦਾ। ਦੀਵਾਨ ਸਾਹਿਬ ਆ, ਇਹਦੇ ਸ਼ਰਮਾ ਜੀ ਆ, ਇੱਧਰ ਆ ਆਪਣੇ ਦੱਤਾ ਜੀ ਖੜੇ ਆ।
ਜੀ, ਦੱਤਾ ਜੀ ਨੇ।
ਮਤਲਬ ਸਾਰਾ ਇੱਕ ਪਰਿਵਾਰ ਦੀ ਤਰ੍ਹਾਂ ਪੂਰਾ ਕੋਠੀ ਰੋਡ ਇਕੱਠਾ ਹੋ ਕੇ langer ਲਾਉਂਦਾ ਔਰ ਪਰਿਵਾਰ ਦੀ ਹੀ ਤਰ੍ਹਾਂ ਬਤਾਇਆ ਜਾਂਦਾ।
ਹਾਂ ਜੀ
ਇੱਧਰ ਦੀਵਾਨ ਸਾਹਿਬ, ਉਹ ਆਂਦਾ ਨਹੀਂ
ਜੀ। ਦੱਤਾ ਸਾਹਿਬ, ਮੇਰਾ ਕਹਿੰਦਾ ਮਨ ਹੈ ਉਹ ਪ੍ਰਸੰਨ ਹੈ, ਇਹ ਭੋਲਾ ਪ੍ਰਸੰਨ ਹੈ।
ਸਾਰੇ ਪ੍ਰਸੰਨ ਹੈ, ਭੋਲੇ ਸ਼ੰਕਰ ਜੀ ਵੀ ਪ੍ਰਸੰਨ ਹੈ, ਸਾਰੀ ਜਨਤਾ ਵੀ ਪ੍ਰਸੰਨ ਹੈ।
ਹਾਂ ਜੀ। ਜੇ ਜਨਤਾ ਪ੍ਰਸੰਨ ਹੈ ਜੀ, ਭੋਲੇ ਸ਼ੰਕਰ ਪ੍ਰਸੰਨ ਹੈ, ਖੁਸ਼ ਹੈ, ਖੁਸ਼ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਅੱਜ ਸਾਡੇ ਜਗਤ ਪਿਤਾ ਦਾ ਸ਼ਿਵਰਾਤਰੀ ਦਾ ਦਿਨ ਹੈਗਾ ਆ।
ਜੀ,
ਸਾਰਿਆਂ ਨੂੰ ਲੱਖ ਲੱਖ ਵਧਾਈਆਂ, ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਸੰਸਾਰ ਨੂੰ, ਸਾਰੀ ਦੁਨੀਆ ਨੂੰ। ਪਰਮਾਤਮਾ ਸਭ ਤੇ ਮਿਹਰ ਭਰੇ ਹੱਥ ਰੱਖੇ।
ਤੁਹਾਡੀ ਗੱਲ 'ਚ ਹੀ ਗੱਲ ਹੈ, ਉਹੀ ਕ੍ਰੀਏਟਰ ਹੈ, ਉਹੀ ਡਿਸਟਰੋਇਰ ਹੈ। ਠੀਕ ਹੈ ਨਾ ਜੀ?
ਬਿਲਕੁਲ ਬਿਲਕੁਲ ਸਹੀ ਗੱਲ।
ਜੀ ਜੀ, ਦੀਵਾਨ ਸਾਹਿਬ,
ਇੱਧਰ ਦੀਵਾਨ ਸਾਹਿਬ ਬਹੁਤ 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 ਯਸ਼ ਹੈ ਇਹਨਾਂ ਦਾ।
ਜੀ ਦੀਵਾਨ ਸਾਹਿਬ,
ਹਾਂਜੀ, ਜੈ ਸ਼ੰਕਰ, ਹਰ ਹਰ ਮਹਾਦੇਵ, ਬੋਲੇ ਜੈ ਮੌਤ।
ਹਰ ਹਰ ਮਹਾਦੇਵ, ਭੋਲੇ ਕੀ ਫੌਜ। ਮੰਨ ਕੇ ਚੱਲੋ ਸ਼ਿਵ ਸ਼ੰਕਰ ਜੀ ਗੱਲ ਸੁਣ ਰਹੇ ਆ, ਲਾਈਵ ਦੇਖ ਰਹੇ, ਕੀ ਕਹਿਣਾ?
ਮੇਰਾ ਇਹੀ ਕਹਿਣਾ ਕਿ ਸਾਰੇ shiv ਸ਼ੰਕਰ ਜੀ ਦਾ ਸਾਰਿਆਂ ਤੇ ਕਿਰਪਾ ਬਣੀ ਰਵੇ ਤੇ ਸਾਰੇ ਖੁਸ਼ ਰਹਿਣ,
ਜੀ। ਸ਼ਾਂਤੀ, ਸਬਰ, ਸੁੱਖ, ਸਮਰਿੱਧੀ ਸਭ ਨੂੰ ਮਿਲੇਗਾ, ਹੈਨਾ?
ਮਿਲੇ। ਹਾਂਜੀ ਹਾਂਜੀ, ਬਰਕਤਾਂ ਹੋਣ,
ਬਰਕਤਾਂ ਹੋਣ, ਜੋ ਬਿਮਾਰੀਆਂ ਸਮੱਸਿਆਵਾਂ ਸਭ ਦੂਰ ਹੋ ਜੀ।
ਸਭ ਦੂਰ ਹੋਣ,
ਇਸੇ ਤਰੀਕੇ ਭਾਈਚਾਰਾ ਬਣਿਆ ਰਵੇ, ਪਿਆਰ ਬਣਿਆ ਰਵੇ।
ਬਣਿਆ ਰਵੇ, ਪਿਆਰ ਬਣਿਆ ਰਵੇ।
ਅੱਛਾ, ਇੱਧਰ ਦਿਖਾ ਤਸਵੀਰ ਵਿੱਚ ਤੁਹਾਡੇ ਭਰਾਵਾਂ ਨਾਲ।
ਸੂਰੀ ਸਾਹਿਬ ਵੀ ਇੱਥੇ ਚੜ੍ਹਦੀ ਕਲਾ 'ਚ ਰਹਿਣ ਮਹਾਰਾਜ। ਜੈ ਸ਼ੰਕਰ।
ਜੀ ਜੀ, ਬੋਲੋ ਭਾਜੀ। ਤੁਸੀਂ ਕੱਪੜੇ ਵਾਲੇ ਅੱਜ ਸੋਹਣੇ ਬਣ ਕੇ ਆਏ ਆ ਜੀ।
ਇਹ ਮਹਾਰਾਜ ਹੋਰ ਸੂਰੀ ਸਾਹਿਬ ਜੈ ਹੋ, ਜੈ
ਜੀ, ਜੈ ਹੋ
ਤੇ ਲੰਗਰ ਲਵਾਉਣ ਵਾਲੇ ਕਰਤਾ ਧਰਤਾ
ਸ਼ੰਕਰ।
ਜੀ।
ਚੜ੍ਹਦੀਆਂ ਕਲਾਂ 'ਚ ਰਹਿਣ।
ਅੱਛਾ, ਮਾਲਕ ਇਹਨਾਂ ਨੂੰ ਜ਼ਿੰਮੇਵਾਰੀ ਦਿੰਦਾ
ਇੱਕ ਕੋਈ ਵੀ ਕੈਪਟਨ ਤਾਂ ਬਣਦਾ ਹੀ ਆ, ਦੇਸ਼ ਦਾ ਪ੍ਰਧਾਨ ਮੰਤਰੀ ਕੋਈ ਬਣਦਾ ਆ, ਆਪੋਜੀਸ਼ਨ ਦਾ ਕੋਈ ਬਣਦਾ ਆ, ਇੱਕ ਨੂੰ ਪ੍ਰਧਾਨ ਬਣਾਉਣਾ ਹੀ ਪੈਣਾ ਆ।
ਜੀ। ਜੀ ਜੀ ਜੀ।
ਜ਼ਿੰਮੇਵਾਰੀ ਇੱਕ ਦਿਨ
ਇਹ ਸਪੈਸ਼ਲ ਉੱਥੋਂ 15 ਦਿਨ ਲਈ ਆਉਂਦੇ ਨੇ ਸਿਰਫ ਲੰਗਰ ਦੀ ਖਾਤਰ। ਹਲੇ ਗਏ ਨੂੰ ਮਹੀਨਾ ਨਹੀਂ ਹੋਇਆ, 15 ਦਿਨ ਸਿਰਫ ਸ਼ਿਵਰਾਤਰੀ ਦੇ ਲੰਗਰ ਕਰਕੇ।
ਅੱਛਾ, ਚੰਗੀ ਗੱਲ ਪਤਾ ਕੀ ਹੁੰਦੀ, ਜਦੋਂ ਰੱਬ ਚੂਜ਼ ਕਰਦਾ ਉਹਨਾਂ 'ਚ ਈਗੋ ਨਹੀਂ ਹੁੰਦੀ, ਡਾਊਨ ਟੂ ਅਰਥ ਹੁੰਦੇ ਆ। ਉਹ ਕਹਿੰਦੇ ਮੈਂ ਮੋਹਰੇ ਨਹੀਂ ਆਣਾ, ਇਹ ਚੰਗੀ ਗੱਲ।
ਉਹ ਕਦੇ ਵੀ ਨਹੀਂ ਆਉਂਦਾ।
ਪੂਰੇ ਪਰਿਵਾਰ ਨੂੰ ਲੈ ਕੇ ਆਏ ਆ ਔਰ ਸਾਨੂੰ ਇਹ ਕਹੀ ਜਾਂਦੇ ਪਾ ਦਿਓ ਪਾ ਦਿਓ, ਭਰ ਦਿਓ ਲਿਫਾਫੇ, ਭਰ ਦਿਓ ਡੋਂਗੇ।
ਚਲੋ, ਬਹੁਤ ਚੰਗੀ ਗੱਲ ਹੈ ਜੀ।
ਵਧੀਆ ਸੋਚ ਹੈ, ਬਹੁਤ ਕਿਰਪਾ ਬਹੁਤ ਹੈਗੀ, ਘਬਰਾਓ ਨਾ, ਕਿਤੇ ਇੰਨੇ ਵੱਜ ਗਏ, ਸਭ ਕੁਝ ਹੈਗਾ ਪਿਆ, ਸਾਰਾ ਕੁਝ, ਬਰਕਤ ਉੱਥੇ ਹੀ।
ਫਰਕ ਤਾਂ ਉੱਥੇ ਹੀ ਹੈ ਨਾ ਫਿਰ ਜੀ। ਬਹੁਤ ਸ਼ੁਕਰੀਆ। ਕੁਛ ਕਹੋਗੇ ਭੈਣ ਜੀ ਤੁਸੀਂ? ਆਂਟੀ ਖੁਸ਼ ਹੋ? ਚਲੋ ਠੀਕ ਹੈ।
ਸ਼ਾਂਤੀ ਦਾ ਸਭ
ਇਹੀ ਮਾਵਾਂ ਦੇ ਲਈ ਹੁੰਦਾ ਕਿ ਸਭ ਤੇ।
ਏਦਾਂ ਹੀ ਹਰ ਸਾਲ ਮੈਂ ਤਾਂ ਕਹਿੰਦੀ ਏਦਾਂ ਹੀ ਰੌਣਕਾਂ ਲੱਗੀਆਂ ਰਹਿਣ ਬਸ। ਉਹ ਸ਼ਿਵ ਭੋਲੇ ਸਭ ਤੇ ਮੇਰਾ ਕਰੇ, ਸਭ ਤੇ ਮੇਰਾ ਕਰੇ ਸ਼ਿਵ ਭੋਲੇ,
ਬਹੁਤ ਸ਼ੁਕਰੀਆ ਆਂਟੀ, ਤੁਹਾਡੇ ਮੂੰਹੋਂ ਨਿਕਲੇ ਵਾਕ shiv ਸ਼ੰਕਰ ਤੱਕ ਪਹੁੰਚ ਜਾਣੇ।
ਸਭ ਤੇ, ਸਭ ਬੱਚਿਆਂ ਤੇ, ਸਾਰੇ ਮੇਰੇ ਬੱਚੇ ਆ ਸਾਰੇ, ਕੋਈ ਨਹੀਂ।
ਸੋ ਮਾਂ ਸਾਡੀ ਭਾਵਕ ਵੀ ਹੋ ਗਈ। ਇਹ ਸੱਚਾ ਪ੍ਰੇਮ ਹੈ, ਭਾਵਕ ਹੋ ਗਿਆ। ਕਹਿੰਦੇ shiv ਸ਼ੰਕਰ ਹਨੇਰਾ ਦੂਰ ਕਰਕੇ ਪ੍ਰਕਾਸ਼ ਕਰਦੇ ਆ। ਬਸ ਸੂਰਜ ਵੈਲਰ ਸਾਰੇ ਸਾਡੇ ਨਾਲ ਨੇ, ਇਹ ਵੱਡੇ ਭਰਾ ਨੇ, ਇਹਨਾਂ ਦੇ ਬੱਚੇ ਆ। ਬੰਮ ਬੰਮ ਬੋਲੇ ਕਹਿ ਦੋ ਇੱਕ ਵਾਰੀ ਫੇਰ।
ਬੰਮ ਬੰਮ ਬੋਲੇ।
ਤੇ ਕੀ ਮੰਗਣਾ shiv ਜੀ ਤੋਂ?
ਵਧੀਆ ਆਸਰਾ ਜੀ shiv ਜੀ ਦਾ ਤਾਂ।
ਆਸਰਾ ਬਣਿਆ ਰਵੇ
ਸਭ ਤੇ ਮਿਹਰ ਭਰਿਆ ਹੱਥ ਜੀ, ਸਾਰੇ ਖੁਸ਼ ਰਹਿਣ।
ਪਹਿਲਾਂ ਸਾਡੇ ਤੇ ਫਿਰ ਬਾਕੀਆਂ ਦੇ, ਇਕੱਠਾ ਹੀ।
ਨਹੀਂ ਨਹੀਂ, ਸਭ ਤੇ ਇਕੱਠਾ ਰੱਖ। ਹਾਂ।
ਚਲੋ, ਤੁਸੀਂ ਕੁਝ ਕਹਿਣਾ ਜੀ? ਬਹੁਤ ਬਹੁਤ ਸ਼ੁਕਰੀਆ। ਸੋ ਸਾਥੀਓ, ਮੈਂ ਆਖਰ 'ਚ ਇਹੀ ਕਹਿਣਾ ਚਾਹੂੰਗਾ ਕਿ ਅਸੀਂ ਹਰ ਥਾਂ ਪਹੁੰਚਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਜਿੱਥੇ ਨਹੀਂ ਪਹੁੰਚ ਸਕੇ ਉਹਨਾਂ ਭੈਣਾਂ ਭਰਾਵਾਂ ਤੋਂ ਮਾਫੀ ਚਾਹੁੰਦੇ ਹਾਂ। PB32 ਤੇ ਬੇਸ਼ੱਕ ਤੁਹਾਡੀਆਂ ਤਸਵੀਰਾਂ ਨਹੀਂ ਆਈਆਂ, ਪਰ shiv ਸ਼ੰਕਰ ਭੋਲੇ ਭੰਡਾਰੀ ਤੁਹਾਨੂੰ ਆਕਾਸ਼ 'ਚ ਬੈਠੇ ਦੇਖ ਰਹੇ ਆ ਔਰ ਉਹਨਾਂ ਦੀ ਨਿਗਾਹ ਸੁਹੇਲੀ ਹਮੇਸ਼ਾ ਤੁਹਾਡੇ ਤੇ ਰਹਿਣੀ ਹੈ। ਤੇ ਜਿਨ੍ਹਾਂ ਜਿਨ੍ਹਾਂ ਭੈਣਾਂ ਭਰਾਵਾਂ ਨੇ ਜਿੱਥੇ ਜਿੱਥੇ ਵੀ ਲੰਗਰ ਲਾਇਆ, ਆਪਣਾ ਉਹਨਾਂ ਨੇ ਪ੍ਰੇਮ shiv ਜੀ ਅੱਗੇ ਪ੍ਰਗਟ ਕੀਤਾ, ਉਹਨਾਂ ਸਾਰਿਆਂ ਨੂੰ ਮਾਲਕ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ 'ਚ ਬਖਸ਼ੇ। ਤੇ ਅਸੀਂ ਉਹਨਾਂ ਦੀ ਸੇਵਾ ਭਾਵਨਾ ਨੂੰ ਪ੍ਰਣਾਮ ਕਰਦੇ, ਜਿੱਥੇ ਨਹੀਂ ਪਹੁੰਚ ਸਕੇ ਉਹਨਾਂ ਦੀ ਵੀ ਸੇਵਾ ਭਾਵਨਾ ਨੂੰ ਪ੍ਰਣਾਮ ਕਰਦੇ, ਜਿੱਥੇ ਪਹੁੰਚੇ ਆ ਉਹਨਾਂ ਨੂੰ ਅਸੀਂ ਪਰਸਨਲੀ ਕਹਿ ਕੇ ਵੀ ਆਏ ਹਾਂ। ਤਾਂ ਇਸ ਕਰਕੇ ਸਾਰੇ ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। shiv ਸ਼ੰਕਰ ਭੋਲੇ ਭੰਡਾਰੀ ਤੁਹਾਡੇ ਤੇ ਆਪਣੀ ਕਿਰਪਾ ਬਣਾਈ ਰੱਖਣ। ਬਹੁਤ ਬਹੁਤ ਸ਼ੁਕਰੀਆ। ਹਰ ਹਰ ਮਹਾਦੇਵ।